ਬਾਈ ਤੁਹਾਨੂੰ ਹੁਣ ਇੱਕ ਕੇਮ ਦੀ ਵੀ ਸਮਝਾਉਣੇ ਆ ਗੱਲ ਹੈ ਨਾ ਵੀ ਬਹੁਤ ਵੀਰ ਪੁੱਛਦੇ ਆ ਬਾਈ ਤੁਸੀਂ ਨਵੀਂ ਪਾਉਣੇ ਹੋ ਕਿ ਗ੍ਰਾਈਂਡ ਕਰਕੇ ਪਾਉਣੇ ਹੋ?
ਹਾਂ,
ਅਸੀਂ ਬਾਈ ਜੀ ਗ੍ਰਾਈਂਡ ਕਰਕੇ ਪਾਉਣੇ, ਕਿਉਂਕਿ ਨਵੀਆਂ ਬਾਈ ਮਿਲਦੀਆਂ ਨਹੀਂ ਗੀਆਂ।
ਠੀਕ ਆ।
ਕਈ ਵਾਰੀ ਯਾਰ ਐਂ ਹੁੰਦਾ ਆਪਾਂ ਨਵੀਂ ਲੈ ਲਈਏ ਨਾ, ਕੋਈ ਏਜੰਸੀ 'ਚ ਤਾਂ ਮਿਲਦੀ ਨਹੀਂ ਗੀ, ਠੀਕ ਹੈ ਨਾ।
ਹਾਂ
ਕਿਹੜੇ ਬੰਦਾ ਕੋਈ ਜ਼ਿਆਦਾ ਲਿੰਕ ਆ ਉਹ ਲੈ ਲੈਂਦਾ। ਹੁਣ ਸਾਨੂੰ ਬਾਈ ਇੰਨੀਆਂ ਹੁਣ ਘੱਟੋ ਘੱਟ 200-200 tractor ਦੀਆਂ ਕੇਮਾਂ ਕਿੱਥੋਂ ਮਿਲਣਗੀਆਂ ਨਾ।
ਹਾਂ,
ਉਹ 'ਚ ਅਸੀਂ ਬਾਈ ਗ੍ਰਾਈਂਡ ਕਰਕੇ ਪਾਉਣਾ। ਗ੍ਰਾਈਂਡ ਕਰਕੇ ਵੀ ਇਸ ਹਿਸਾਬ ਨਾਲ ਬਣਿਆ ਵੀ ਗ੍ਰਾਈਂਡ ਕਰੀ ਹੋਈ ਜੇ ਤੁਹਾਡੇ ਮੂਹਰੇ ਅਸੀਂ ਕੇਮ ਧਰ ਦਈਏ, ਤੁਸੀਂ ਕਿਤੋਂ ਆਏ ਨਹੀਂ ਕਹਿ ਸਕਦੇ ਵੀ ਇਹ ਗ੍ਰਾਈਂਡ ਹੋਈ ਆ।
ਠੀਕ ਆ, ਠੀਕ ਆ।
ਤੁਸੀਂ ਮੰਨ ਲਓ ਐਂ ਦੱਸ ਦਿਓ ਵੀ ਇੱਥੇ ਕੋਈ ਗ੍ਰਾਈਂਡ ਹੋਈ ਆ, ਬਹੁਤ ਸਫਾਈ ਨਾਲ ਬਾਈ ਉਹ 'ਚ ਵੀ ਵਧੀਆ ਸੈਟਿੰਗ ਕਰਦੇ, ਨਵੀਂ ਤੋਂ ਵੀ ਵਧੀਆ ਸੈਟਿੰਗ ਕਰ ਦਿਆਂਗੇ, ਠੀਕ ਹੈ।
ਮਤਲਬ ਇਹ ਅਣਜਾਣ ਬੰਦਾ ਨਹੀਂ ਕਰ ਸਕਦਾ।
ਹਾਂ ਨਾ, ਅਣਜਾਣ ਬੰਦਾ ਨਹੀਂ ਬਾਈ।
ਠੀਕ ਆ।
ਕੇਮ ਦਾ ਬਾਈ ਇਹ ਹੁੰਦਾ ਜੇ ਗਲਤ ਹੋ ਗਈ ਯਾਰ ਇਹ ਜ਼ਿਆਦਾ tractor ਕੁਛ ਤੋੜ ਦੂ, ਠੀਕ ਹੈ, ਜਾਂ tractor ਚਿੱਟਾ ਧੂੰਆਂ ਮਾਰੀ ਜਾਊਗਾ।
ਹਾਂ ਹਾਂ,
ਇਹਦਾ ਮੌਕੇ ਦੀ ਰਿਜ਼ਲਟ ਮਿਲ ਜੂ, ਐ ਨਹੀਂ ਹੁੰਦਾ ਇਹਦਾ ਵੀ ਤੁਸੀਂ ਹੁਣ ਕਰਾ ਲਈ ਵੀ 6 ਮਹੀਨਿਆਂ ਬਾਅਦੋਂ ਕੇਮ 'ਚ ਨੁਕਸ ਆ ਗਿਆ ਨਾ, ਇਹ ਮੌਕੇ 'ਤੇ ਹੋਊਗਾ।
ਠੀਕ ਆ। ਹਾਂ, ਅੱਛਾ, ਉਹਦੀ ਰਿਜ਼ਲਟ ਨਿਕਲ ਜੂ ਆਪਣਾ।
ਉਹਦੀ ਸਾਨੂੰ ਇੱਥੇ ਜਿਵੇਂ ਵਰਕਸ਼ਾਪ ਸੈਲਫ ਮਾਰਾਂਗੇ ਉੱਥੇ ਰਿਜ਼ਲਟ ਨਿਕਲੂਗਾ।
ਠੀਕ ਆ। ਵੈਸੇ ਵੀਰੇ ਇੰਜਣ ਕੰਮ ਕਿਵੇਂ ਕਰਦਾ ਇਹਨਾਂ ਕੇਮਾਂ ਦਾ ਕੰਮ ਕੀ ਹੁੰਦਾ ਊਂ?
ਕੇਮ ਦਾ ਬਾਈ ਮੈਂ ਤੁਹਾਨੂੰ ਦੱਸਦਾ, ਕੇਮ ਤੇ ਜਿਹੜੀ ਆਹ ਟੋ ਹੁੰਦੀ ਹੈ ਐਡੀਸ਼ਨ ਦੇ, ਦੇਖੀ ਹੋਊ ਸਾਰੇ ਬੰਦਿਆਂ ਨੇ ਹਨਾ, ਆਹ ਸਿੰਪਲ tractor ਦੀ ਹੈ, ਇਹਦੇ ਟੋ ਨਹੀਂ ਹੁੰਦੀ, ਠੀਕ ਹੈ।
ਹਾਂ ਹਾਂ, ਠੀਕ ਆ,
ਇਹ ਦੋ ਵਾਲ ਹੁੰਦੇ ਇੱਕ ਪਿਸਟਨ ਤੇ tractor ਦੇ, ਇੱਕ ਇਨਲੈਟ ਇੱਕ ਆਊਟਲੈਟ।
ਠੀਕ ਆ। ਹਾਂ, ਅੱਛਾ, ਇੱਕ ਹਵਾ ਆਉਂਦੀ ਹੈ, ਇੱਕ ਨਿਕਲਦੀ ਹੈ ਵੱਜ ਕੇ।
ਇੱਕ ਹਾਂ, ਇੱਕ 'ਚ ਇਨਲੈਟ ਤਾਂ ਹਵਾ ਖਿੱਚਦਾ, ਆਊਟਲੈਟ ਕੀ ਹੈ ਜਦੋਂ ਉਹ ਬਲਾਸਟਿੰਗ ਹੋ ਜਾਂਦੀ ਆ ਤੀਜੀ ਵਾਰੀ ਪਿਸਟਨ ਉਹ ਜਿਹੜੀਆਂ ਗੈਸਾਂ ਨੂੰ ਬਾਹਰ ਕੱਢਦਾ, ਉਦੋਂ ਇਨਲੈਟ ਵਾਲ ਆਊਟਲੈਟ ਵਾਲ ਖੁੱਲ੍ਹ ਜਾਂਦਾ, ਉਹ ਧੂੰਆਂ ਲੰਘ ਜਾਂਦਾ ਸਲੈਂਸਰ ਵਿੱਚ ਦੀ, ਠੀਕ ਹੈ।
ਠੀਕ ਆ। ਹਾਂ, ਠੀਕ ਆ।
ਉਹਨੂੰ ਇਹ ਦੋ ਵਾਲ ਹੁੰਦੇ ਆ। ਜੇ ਪਹਿਲਾਂ ਨਹੀਂ ਆਏ ਆਪਾਂ ਹੱਥ ਲਾਉਣੇ ਕਈ ਵਾਰੀ ਅੰਦਰ ਨੂੰ ਖਿੱਚਦਾ ਆਪਣਾ ਹੱਥ, ਉਹ ਐਂ ਕੰਪਰੈਸ, ਜਿਵੇਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਉਹ ਕਾਗਜ਼ ਜਿਹਾ ਧਰ ਲੈਂਦੇ ਉੱਤੇ, ਉਹ ਫਿਰ ਥੱਲੇ ਕਰਦਾ ਕਾਗਜ਼ ਪਾੜ ਜਾਂਦਾ।
ਹਾਂ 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 ਹਾਂ, ਠੀਕ ਆ।
ਉਹਦਾ ਮਤਲਬ ਉਹਦਾ ਜਿਹੜਾ ਉਹ ਬਣ ਰਿਹਾ ਹੈਗਾ ਦਬਾਅ ਸਹੀ ਬਣ ਰਿਹਾ, ਉਹ ਲੀਕ ਨਹੀਂ ਹੈਗਾ ਕਿਤੋਂ, ਰਿੰਗ ਰੁੰਗ ਸਹੀ ਆ ਥੱਲੋਂ।
ਹਾਂ, ਠੀਕ ਆ, ਲੀਕ ਨਹੀਂ ਹੈ। ਹਾਂ, ਠੀਕ ਆ।
ਤੇ ਜਦੋਂ ਮੰਨ ਲਓ ਥੱਲੇ ਆਉਂਦਾ ਪਹਿਲੀ ਵਾਰੀ ਉਹ ਆਕਸੀਜਨ ਲੈ ਲਈ ਤੇ ਇੰਜੈਕਟਰ ਨੇ ਡੀਜ਼ਲ ਸਿੱਟਤਾ ਨਾ, ਜਦੋਂ ਡੀਜ਼ਲ ਸਿੱਟਤਾ ਆ ਕੇ ਜਦੋਂ ਦੂਜੀ ਵਾਰੀ ਆਪਾਂ ਸੈਲਫ ਦੇਈ ਜਾਂਦੇ ਹਾਂ, ਦੂਜੀ ਵਾਰੀ ਤਾਹਾਂ ਤੇ ਆਉਂਦਾ ਉੱਥੇ ਕੰਪਰੈਸ ਹੋ ਜਾਂਦਾ ਬਾਈ, ਉਹਨੂੰ ਨਿਕਲਣ ਨੂੰ ਥਾਂ ਨਹੀਂ ਹੁੰਦੀ, ਫੇਰ ਡੀਜ਼ਲ ਡਿੱਗ ਪੈਂਦਾ ਗਾ ਨਾ, ਤੇ ਕੰਪਰੈਸ ਹੋ ਜਾਂਦਾ ਉੱਥੇ।
ਹਾਂ ਹਾਂ, ਠੀਕ ਆ। ਹਾਂ,
ਉਹ ਕੰਪਰੈਸ ਇੰਨਾ ਤਾਪਮਾਨ ਹੁੰਦਾ ਵੀ ਉੱਥੇ ਬਲਾਸਟਿੰਗ ਹੋ ਜਾਂਦੀ ਉਹਦੀ।
ਠੀਕ ਆ।
ਜਦੋਂ ਕੰਪਰੈਸ ਹੋ ਜਾਂਦਾ ਪਿਸਟਨ ਤਾਹਾਂ ਨੂੰ ਜਾਂਦਾ, ਦਬਾਅ ਬਣੀ ਜਾਂਦਾ ਬਣੀ ਜਾਂਦਾ, ਉੱਥੇ ਬਲਾਸਟਿੰਗ ਹੋ ਜਾਂਦੀ ਹੈ, ਕਿਉਂਕਿ ਆਕਸੀਜਨ ਹੁੰਦੀ ਹੈ, ਡੀਜ਼ਲ ਹੁੰਦਾ ਗਾ।
ਹਾਂ ਹਾਂ
ਕਦੋਂ ਮੰਨ ਲਾ ਬਲਾਸਟਿੰਗ ਹੁੰਦੀ ਆ, ਉਹ ਬਲਾਸਟਿੰਗ ਨੂੰ ਕਹਿੰਦੇ ਆ, ਅਗਲਾ ਕਹਿੰਦਾ ਵੀ ਇਹ tractor ਤੁਰਦਾ, tractor ਪਾਵਰ ਕਿੱਥੋਂ ਲੈਂਦਾ?
ਹਾਂ।
ਜਿਹੜਾ ਉਹ ਬਲਾਸਟਿੰਗ ਆ ਬਾਈ, ਉਹ ਬਲਾਸਟ ਜਦੋਂ ਹੁੰਦਾ, ਬਲਾਸਟ ਜ਼ੋਰ ਨਾਲ ਪਿਸਟਨ ਨੂੰ ਥੱਲੇ ਧੱਕ ਦਿੰਦਾ।
ਅੱਛਾ, ਉਹੀ ਉਹੀ ਕੰਮ ਹੁੰਦਾ ਮੇਨ। ਅੱਛਾ, ਉਹੀ ਪਾਵਰ ਹੁੰਦੀ ਆ।
ਹਾਂ, ਉਹੀ ਪਾਵਰ ਆ। ਉਹ ਜਦੋਂ ਬਲਾਸਟ ਥੱਲੇ ਧੱਕਦਾ, ਉਹ ਕਰੈਂਕ ਘੁੰਮ ਜਾਂਦੀ ਆ, ਉਹ ਤੀਜਾ ਪਿਸਟਨ ਐਂ ਹੁੰਦਾ।
ਹਾਂ।
ਇਹ ਮੰਨ ਲਾ ਇੰਜਨ ਦਾ ਸਟਾਰਟ ਹੋਣ ਦਾ ਡਿਜ਼ਾਈਨ ਆ।
ਹੂੰ।
ਇਹ ਮੰਨ ਲਾ ਵੀ ਜਦੋਂ ਆਪਾਂ ਸੈਲਫ ਨਾਲ ਚੱਲ ਰਿਹਾ ਕੰਮ ਸਾਰਾ, ਜਦੋਂ ਉਹ ਬਲਾਸਟਿੰਗ ਹੋ ਗਈ ਤਾਂ ਇੰਜਨ ਸਟਾਰਟ ਹੋ ਗਿਆ।
ਹਾਂ, ਠੀਕ ਆ।
ਹਾਲੈਂਡ ਇਹੋ ਜਿਹਾ ਵੀ ਜੇ ਤੁਸੀਂ ਇਹਦੀ ਬਈ ਕੇਮ ਨਹੀਂ ਕਰਦੇ ਤਾਂ tractor ਜ਼ੋਰ ਨਹੀਂ ਲਾਉਂਦਾ, ਕਿੰਨੇ ਹੀ ਤੁਸੀਂ ਜ਼ੋਰ ਲਾ ਲਓ, ਕੇਮ ਕਰਨੀ ਹੀ ਪਊਗੀ।
ਮੇਨ ਕੇਮ ਕਰਨੀ ਪਊ modification ਚ, ਤੇ ਕਈ ਗਲਤ ਵੀ ਕਰ ਦਿੰਦੇ ਹੋਣੇ ਫਿਰ ਇਹਨੂੰ।
ਇਹ ਮੰਨ ਇਹ 'ਚ ਬਾਈ ਬਹੁਤ ਕੁਛ ਹੈਗਾ, ਜੇ ਕੋਈ ਗਲਤ ਰਗੜੀ ਗਈ, ਕੋਈ ਕਿਤੋਂ ਹੋ ਗਈ ਗੜਬੜ, ਮੰਨ ਲਾ ਆਹ ਟੋਰ ਰਗੜੀ ਗਈ, tractor ਚਿੱਟਾ ਧੂੰਆਂ ਨਹੀਂ ਛੱਡਦਾ ਬਾਈ, ਕਿੰਨੀ ਜ਼ੋਰ ਲਾ ਲਓ।
ਹਾਂ, ਇਹ ਚ ਤਾਂ MM ਦੇ ਹਿਸਾਬ ਨਾਲ ਕੰਮ ਹੁੰਦਾ ਉਹ।
ਹਾਂ, ਇਹ ਬਾਈ ਬਹੁਤ ਸਫਾਈ ਨਾਲ ਮੰਨ ਲਾ ਵੀ ਵੱਡੀ ਮਸ਼ੀਨ ਤੇ ਹੁੰਦਾ, ਕੋਈ ਐ ਨਹੀਂ ਆਪਾਂ ਵੀ ਆਪ ਕਰ ਸਕਦੇ ਆ ਜਾਂ ਕੋਈ ਨਾ ਵਧੀਆ ਪੂਰੀ ਪੁਆਇੰਟ ਮਿਣ ਕੇ ਪੂਰਾ ਫੇਰ ਸੈਟਿੰਗ ਹੁੰਦੀ ਹੈ।
ਹਾਂ
ਜਿਵੇਂ ਜਿੱਥੇ ਕਰੈਂਕ ਹੁੰਦੀ ਆਪਣੀ ਗ੍ਰੈਂਡ, ਉੱਥੋਂ ਹੁੰਦੀ ਆ ਬਾਈ।
ਹਾਂ। ਅੱਛਾ, ਕੇਮ ਤੇ ਸਾਰਾ ਕੰਮ ਖੜਾ ਹੁੰਦਾ, ਹਵਾ ਦੇਣੀ ਕੱਢਣੀ। ਕਹਿੰਦੇ ਜਿਹਦੇ modification ਹੋ ਗਿਆ ਉਹਨਾਂ ਦੀ ਮਾਰਕੀਟ ਹੀ ਖਤਮ ਆ, ਇਹ ਕੀ ਚੱਕਰ ਆ?
ਇਹ ਬਾਈ ਮੰਨ ਲਾ ਤੇਰੀ ਗੱਲ ਸਹੀ ਆ, ਬਹੁਤ ਨੈੱਟ ਤੇ ਫਿਰਦੇ ਆ ਤੁਰੇ, ਕਦੇ ਮਿਸਤਰੀਆਂ ਕੋਲੇ ਵਗ ਜਾਂਦੇ ਨੇ ਬਾਈ, modification ਆਏ ਹੋ ਜਾਂਦਾ, ਫਲਾਨਾ ਹੋ ਜਾਂਦਾ।
ਹਾਂ
ਉਹ ਬਾਈ ਐਂ ਨਹੀਂ ਹੁੰਦੀ ਗੱਲ। ਤੈਨੂੰ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਟਰੈਕਟਰਾਂ 'ਚ ਹੁੰਦੀ ਆ ਉਹਨਾਂ 'ਚ ਹੁੰਦੀ ਆ ਬਾਈ, ਉਹਨਾਂ 'ਚ ਕੋਈ ਨੁਕਸ ਨਹੀਂ ਆਉਂਦਾ।
ਹਾਂ, ਠੀਕ ਆ।
ਹੁਣ ਬਾਈ ਤੂੰ ਮੰਨ ਲਾ ਇੱਥੇ ਕਣਕ ਬੀਜਣ ਆ ਗਿਆ ਸਿੰਪਲ tractor ਨਾਲ, ਆਪਾਂ ਉਦਾਹਰਨ ਦਿੰਦੇ ਤੈਨੂੰ।
ਹਾਂ ਹਾਂ, ਠੀਕ ਆ।
ਮੰਨ ਲਾ modification ਇਹ ਉਹ ਬੰਦੇ ਕਹਿੰਦੇ ਨੇ ਜਿਨ੍ਹਾਂ ਨੇ ਕਦੇ tractor ਚਲਾਇਆ ਨਹੀਂ ਦਿਨ ਰਾਤ, ਉਹ ਕੀ ਕਹਿਣਾ ਇੱਕ ਅੱਧਾ ਗੇੜਾ ਦੇ ਲਿਆ ਹੋਵੇ ਖੇਤ 'ਚ ਨਾ।
ਹਾਂ, ਸ਼ੌਂਕ ਵਾਲੇ ਗੇੜੇ ਆ।
ਹਾਂ, ਜਿਵੇਂ ਹੁਣ ਆਪਾਂ ਬਈ ਮੈਂ ਦਿਨ ਰਾਤ tractor ਚਲਾਇਆ ਹੋਇਆ ਨਾ, ਮੈਂ ਜਾਣਦਾ ਸਾਰੀ ਕਹਾਣੀ।
ਹੂੰ। ਹਾਂ
ਮੰਨ ਲਾ ਤੂੰ ਕਣਕ ਬੀਜਣ ਆ ਗਿਆ ਬਾਈ, ਪਹਿਲੇ ਲੋਹ 'ਚ ਬਾਈ ਤੇਰਾ tractor ਕਦੇ ਸੂਈ ਥੱਲੇ 500 ਥੱਲੇ 500 ਉੱਤੇ 500 ਐਂ ਹੋਈ ਜਾਂਦਾ ਨਾ, ਪਿੱਛੇ ਕੋਈ ਸਫਾਈ ਨਹੀਂ ਆਉਂਦੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂ ਹਾਂ ਹਾਂ
ਤੂੰ ਮੰਨ ਲਾ tractor ਤੇ ਰੁਪਈਏ ਲਾਇਆ 10 ਲੱਖ, ਸੁਪਰ ਸੀਡਰ 2.5 ਲੱਖ ਲਾ, ਤੂੰ ਯਾਰ ਖਪੀ ਜਾਂਦਾ ਹਨਾ।
ਹਾਂ
ਜੇ ਬਾਈ ਉੱਥੇ modification ਵਾਲਾ ਹੋਵੇ ਤਾਂ ਉਹ ਭਾਵੇਂ ਦੂਜੇ ਲੋਹ 'ਚ ਤੀਜੇ ਲੋਹ 'ਚ ਚੱਲੇ, ਤੂੰ ਸੁਪਰ ਸੀਡਰ ਦੇ ਚੱਕਰ ਵਧਾ ਲਾ, ਤੀਜੇ ਲੋਹ 'ਚ ਚਲਾ ਲਾ, ਉਹ ਦਬਦੇ ਨਹੀਂ।
ਹਾਂ ਹਾਂ।
ਕਿੰਨਾ ਬਾਈ ਯਾਰ ਮੰਨ ਲਾ ਕੰਮ ਦਾ ਫਾਇਦਾ। ਹੁਣ ਕਣਕ ਵੇਲੇ ਆਪਾਂ ਨੂੰ ਕਿੰਨੀ ਖਿੱਚ ਹੁੰਦੀ ਆ ਵੀ ਯਾਰ ਘੱਟੋ ਘੱਟ ਦਿਨ 'ਚ ਸੁਪਰ ਸੀਡਰ ਨਾਲ 12-13 ਕਿੱਲੇ ਤਾਂ ਬੀਜਣ।
ਬਹੁਤ ਬਾਹਲੀ ਬਾਈ। ਹਾਂ,
ਬਿਨਾਂ modification ਨਾਲ ਬਾਈ ਹੱਥ ਤੇ ਹੱਥ ਮਾਰ ਲਏ ਮੇਰੇ, ਜੇ 7 ਕਿੱਲਿਆਂ ਤੋਂ ਵੱਧ ਬੀਜਦੇ।
ਨਹੀਂ ਬੀਜਦਾ ਬਾਈ, ਸਾਡੇ ਆਪਦੀ ਨੇ 5 5 ਕਿੱਲੇ ਮੈਕਸਿਮਮ ਹੁੰਦੇ 6।
ਹਾਂ, ਮੰਨ ਲਾ ਯਾਰ ਪਹਿਲੇ ਲੋਹ 'ਚ 1 ਘੰਟਾ 15-20 ਮਿੰਟ ਲੱਗਦੇ ਆ ਬਾਈ, ਅਸੀਂ ਸਾਰੇ ਟਾਈਮ ਕੱਢੇ ਹੋਏ ਆ।
ਹਾਂ,
ਦੂਜੇ ਲੋਹ 'ਚ ਲੱਗਦੇ ਆ 45 ਮਿੰਟ ਤੇ ਤੀਜੇ 'ਚ ਲੱਗਦੇ ਆ 35 ਮਿੰਟ।
ਠੀਕ ਆ। ਠੀਕ ਆ।
ਮੰਨ ਲਾ ਤੀਜੇ 'ਚ ਸਫਾਈ ਦਾ ਇਹ ਆ ਵੀ ਤੁਸੀਂ ਸੁਪਰ ਸੀਡਰ ਦੇ ਚੱਕਰ ਵਧਾ ਲਓ ਜੇ ਸਫਾਈ ਲੈਣੀ ਆ।
ਹਾਂ, ਠੀਕ ਆ।
ਮੰਨ ਲਾ ਯਾਰ ਇਹ ਉਹ ਬੰਦੇ ਕਹਿੰਦੇ ਆ, ਜਿਵੇਂ ਪਹਿਲਾਂ ਕਹਿੰਦਾ ਵੀ ਜਿਨ੍ਹਾਂ ਨੇ ਕਦੇ ਚਲਾਇਆ ਨਹੀਂਗਾ, ਜਦੋਂ ਗਰਾਊਂਡ ਲੈਵਲ ਤੇ ਬੰਦਾ ਆਉਂਦਾ ਨਾ ਚਲਾਉਂਦਾ, ਉਦੋਂ ਉਹ ਕਹਿੰਦਾ ਗਾ।
ਹਾਂ ਬਈ, ਜਦੋਂ ਤੜਕੇ ਲੈ ਕੇ ਆਥਣ ਤੱਕ ਬੈਠਣਾ ਪੈਂਦਾ ਉਦੋਂ ਹੀ ਪਤਾ ਲੱਗਦਾ ਅਸਲ 'ਚ।
ਹਾਂ, ਕਿੱਥੇ ਦਾ ਯਾਰ ਮਸ਼ੀਨਰੀ ਤੇ ਬਾਈ ਜੀ ਲੱਗੇ ਯਾਰ, ਚੱਲੇ ਸੋਹਣੀ ਹੈ ਨਾ, ਵਧੀਆ ਪਰਫਾਰਮੈਂਸ।
ਹਾਂ ਹਾਂ
ਨਾਲੇ ਬਾਈ ਇੱਕ ਗੱਲ ਹੋਰ ਤੈਨੂੰ, ਮੰਨ ਲਾ ਤੂੰ ਤਾਂ ਵੀਡੀਓ ਵੀ ਪਾਈ ਸੀ ਵੀ ਗਵਰਨਰ ਹੁੰਦਾ ਪੰਪ 'ਚ, ਜਦੋਂ tractor ਦੱਬਦਾ ਭਾਵੇਂ ਨਾ ਹੋਰ ਤੇਲ ਖਾਂਦਾ, ਜਦੋਂ ਸੌਖਾ ਗਵਰਨਰ ਪਿੱਛੇ ਰਹਿੰਦਾ ਨਹੀਂ ਉਹ ਧੱਕਦਾ।
ਹਾਂ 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 ਹਾਂ, ਇਹ ਤਾਂ ਗੱਲ ਹੈਗੀ ਆ ਬਈ। ਆਹੀ ਸਵਾਲ ਮੈਂ ਪੁੱਛਦਾ ਤੈਨੂੰ, ਮੋਡੀਫਾਈ ਕਰਾਉਣ ਤੋਂ ਬਾਅਦ ਤੇਲ ਦੀ ਐਵਰੇਜ ਮਤਲਬ ਤੁਸੀਂ ਕਹਿੰਦੇ ਹੋ ਘੱਟ ਜੂ?
ਬਾਈ ਜੀ ਮੈਂ ਤੁਹਾਨੂੰ ਐਵਰੇਜ ਦਾ ਇਹ ਆ, ਅਸੀਂ ਮੰਨ ਲਾ tractor ਕਰੇ ਨੇ ਵਿੱਚ ਮੰਨ ਲਾ ਘੱਟੋ ਘੱਟ 90% ਨੇ ਸਾਡੇ ਰਿਵਿਊ ਆਏ ਨੇ ਵੀ ਭਾਈ ਐਵਰੇਜ ਪੂਰੀ ਸੋਹਣੀ ਆ।
ਠੀਕ ਆ।
10 ਦੇ ਰਿਵਿਊ ਆਏ ਨੇ ਬਈ ਤੇਲ ਵੱਧ ਖਾਂਦਾ। ਇਹ ਆਪਾਂ ਸੱਚਾਈ ਦੱਸਾਂਗੇ, ਕੋਈ ਆਪ ਦੀ ਵਡਿਆਈ ਨਹੀਂ ਕਰਦੇ।
ਅੱਛਾ। ਹਾਂ ਹਾਂ
10% ਦੇ ਸਾਨੂੰ ਫੋਨ ਆ ਵੀ ਮੰਨ ਲਾ ਵੀ ਤੇਲ ਵੱਧ ਖਾਂਦਾ। ਉਹ ਬਾਈ ਮੰਨ ਲਾ ਵੀ ਜਿਹੜੇ 10% ਦੇ ਫੋਨ ਆਏ ਨੇ, ਜਦੋਂ ਅਸੀਂ ਮੰਨ ਲਾ ਉੱਥੇ ਜਾਂਦੇ ਆ ਤਾਂ ਜਿਵੇਂ ਹੁਣ ਆਪਾਂ ਦੂਜੇ ਹਾਈ 'ਚ ਬਾਈ ਚਲਾਈਏ tractor, ਦੂਜੇ ਹਾਈ 'ਚ ਤੇਲ ਖਾਊਗਾ ਹੀ।
ਹਾਂ ਹਾਂ, ਖਾਊਗਾ।
ਹਾਂ, ਉਹ ਮੰਨ ਲਾ ਉਹ ਕੇਸ ਹੁੰਦਾ ਵੀ ਅਗਲਾ ਥੋੜ੍ਹਾ ਵੱਡਾ ਗੇਅਰ ਲਾ ਲੈਂਦਾ, ਵੀ ਜੇ ਬਾਈ ਤੁਸੀਂ ਵੱਡਾ ਗੇਅਰ ਲਾਉਣਾ ਕੰਮ ਨਿਬੇੜਨਾ ਫਿਰ ਤੇਲ ਨਾ ਦੇਖੋ।
ਹਾਂ, ਠੀਕ ਆ।
ਜੇ ਮੰਨ ਲਾ ਵੀ ਤੇਲ ਦੇਖਣਾ ਫਿਰ ਕੰਮ ਨਾ ਦੇਖੋ। ਜਿਵੇਂ ਹੁਣ ਪਹਿਲੇ ਗੇਅਰ 'ਚ ਤੁਸੀਂ 1700-1800 ਚੱਕਰ ਤੇ ਚਲਾਓ, ਮੰਨ ਲਓ tractor 1900 ਤੇ ਕਰ ਲਿਆ, 1700 ਤੇ ਚੱਲੀ ਜਾਂਦਾ ਤਵੀਆਂ 'ਚ, ਹਲਾਂ 'ਚ, ਸੁਪਰ ਸੀਡਰ ਤੇ ਨਾ, ਤੇ ਤੇਲ ਘੱਟ ਖਾਊਗਾ ਬਾਈ ਗਰੰਟੀ ਨਾਲ।
ਹਾਂ ਹਾਂ, ਠੀਕ ਆ। ਠੀਕ ਆ।
ਇਹ ਅਸੀਂ ਲੈਟਰ ਪੈਡ ਤੇ ਲਿਖ ਕੇ ਦੇ ਦਾਂਗੇ।
ਅੱਛਾ, ਇਹ ਐਵੇਂ ਹੁੰਦਾ, ਮੈਂ ਵੀ ਕਿਉਂਕਿ ਚਲਾਉਣਾ ਰਹਿਣਾ tractor, ਜੇ ਮੈਂ ਵੀ ਥੋੜ੍ਹਾ ਬਹੁਤ ਕੰਮ ਜਿਹਾ ਕੀਤਾ, ਮੈਂ ਤੀਜੇ ਮੀਡੀਅਮ ਦੀ ਜਗ੍ਹਾ ਚੌਥਾ ਲਾ ਕੇ ਚਲਾਉਣਾ, ਤੇ ਫੇਰ ਸੋਚਦਾ ਕਿ ਕੰਮ ਤਾਂ ਛੇਤੀ ਨਿਬੜੀ ਜਾਂਦਾ, ਤੇਲ ਕਾਹਤੋਂ ਵੱਧ ਖਾਈ ਜਾਂਦਾ।
ਹੂੰ ਹੂੰ
ਅੱਛਾ, ਆਹ ਚੱਕਰ ਹੀ ਹੁੰਦਾ, ਤੀਜੇ 'ਚ ਹੀ ਫਿਰ ਉਹ ਘੱਟ ਖਾਊਗਾ।
ਹੂੰ ਬਾਈ ਜੀ ਜਦੋਂ ਵੱਡਾ, ਜਿਵੇਂ ਯਾਰ ਹੁਣ ਤੁਸੀਂ ਐਂ ਲਾ ਲਓ ਵੀ ਸਵਿਫਟ ਗੱਡੀ ਆ, ਉਹਨੂੰ ਤੁਸੀਂ 80 ਤੇ ਲਈ ਜਾਓ।
ਹਾਂ ਹਾਂ।
ਠੀਕ ਹੈ, ਮੈਂ ਬਠਿੰਡੇ ਜਾਈ ਇੱਥੇ 50 ਕਿਲੋਮੀਟਰ, ਸਹੀ 80 ਤੇ ਲਓ, ਬਾਹਲਾ ਉਹਨਾਂ ਛੇੜਛਾੜ ਨਾ ਕੋਈ ਭਜਾਓ ਨਾ, ਉਹ ਤੁਹਾਨੂੰ ਬਾਈ 24 25 ਦੀ ਐਵਰੇਜ ਦੇਊਗੀ ਹੱਸ ਕੇ ਮਿਲ ਲਿਓ।
ਠੀਕ ਆ। ਹਾਂ ਹਾਂ।
ਉਹੀ ਗੱਡੀ ਹੋਊ, ਉਹੀ ਡਰਾਈਵਰ ਹੋਊ, ਉਹਨੂੰ ਖਿੱਚ ਕੇ ਲੈ ਜਾਓ 120 140, ਉਹ 18 ਤੇ ਆ ਜਾਊਗੀ।
ਠੀਕ ਆ।
ਉਹੀ ਗੱਡੀ ਹੈ, ਸੇਮ ਇੰਜਨ ਹੈ, ਕੋਈ ਫਰਕ ਤਾਂ ਨਹੀਂ ਪਾਇਆ, ਉਹੀ ਚੀਜ਼ ਹੈ।
ਹਾਂ ਹਾਂ
ਜੇ ਹੁਣ ਉੱਥੇ ਬੰਦਾ ਕਸਟਮਰ ਕੰਪਨੀ ਵਾਲੇ ਨੂੰ ਕਹੀ ਜਾਵੇ ਵੀ ਭਾਈ ਐਵਰੇਜ ਨਹੀਂ ਦਿੰਦੀ, ਕੰਪਨੀ ਵਾਲੇ ਕਹਿਣ ਵੀ ਤੂੰ ਕਿੰਨੇ ਤੇ ਚਲਾਉਣਾ, ਉਹ ਕਹੂ ਵੀ ਮੈਂ ਤਾਂ 120 ਤੇ ਚਲਾਉਣਾ, ਇਹ ਐਵਰੇਜ।
ਹਾਂ। ਹਾਂ
ਉਹੀ ਗੱਲ ਇਹ ਆ ਵੀ ਜਦੋਂ ਕਸਟਮਰ ਅਗਲਾ ਕਹਿੰਦਾ ਵੀ ਮੈਂ ਤਾਂ ਦੂਜੇ ਹਾਈ 'ਚ ਚਲਾਇਆ, ਦੂਜੇ ਹਾਈ 'ਚ ਬਾਈ ਇਹ ਠੀਕ ਆ, ਜ਼ੋਰ ਆ, ਚੱਲ ਪਊਗਾ, ਗੱਲ ਕਰ ਐਵਰੇਜ ਨਹੀਂ ਦਿੰਦਾ।
ਹਾਂ। ਠੀਕ ਆ।
modification ਜਦੋਂ ਕਰਾ ਲਈ, ਉਹਦੇ ਮਗਰ ਇੰਪਲੀਮੈਂਟ ਵੀ ਵੱਡੇ ਪਾਊ ਫਿਰ ਐਵਰੇਜ
ਹਾਂ ਮੰਨ ਲਾ, ਹਾਂ ਜਿਵੇਂ ਹੁਣ ਮੰਨ ਲਾ ਪਹਿਲਾਂ ਆਈ ਹੈ, ਪਹਿਲਾਂ ਤੁਸੀਂ 13 ਹਲ ਪਾਉਣੇ ਹੋ, ਪਹਿਲਾਂ ਇਹ 17 ਬਣਾ ਲਓ ਬਾਈ, ਉਹ ਕਿਹੜਾ ਦਬੂਗਾ, ਉਹ ਤਾਂ ਐਂ ਚੱਲੀ ਜਾਊਗਾ।
ਅੱਛਾ, ਉਹੀ ਗੇਅਰ 'ਚ ਵੱਡੇ ਇੰਪਲੀਮੈਂਟ ਪਾ ਲਓ। ਹਾਂ ਹਾਂ, ਪਰ ਗੇਅਰ ਨਾ ਵੱਡਾ ਲਾਓ, ਮਤਲਬ ਜੇ ਸਰਦਾ।
ਹਾਂ ਹੂੰ ਹੂੰ
ਵੀ ਹਾਂ, ਉਹੀ ਜੇ ਤਵੀਆਂ ਵੱਡੀਆਂ ਕਰਾ ਲਓ, ਹਲ ਵੱਡੇ ਕਰਾ ਲਓ,
ਹਾਂ
ਹੂੰ ਹੂੰ ਬਾਈ modification ਤੇ ਇੱਕ ਇਹ ਗੱਲ ਆ, ਜਿਵੇਂ ਹੁਣ ਤੇਰੇ ਕੋਲ ਸਿੰਪਲ tractor, ਤੂੰ 1700 ਚੱਕਰ ਤੇ ਕਿੱਲਾ ਵਾਹੀ ਜਾਂਦਾ,
ਹਨਾ, ਸੁਪਰ ਸੀਡਰ ਜਿੱਥੇ।
ਹਾਂ
ਤੇਰਾ tractor ਮੰਨ ਲਾ 19 ਤਵੀਆਂ ਤੇ 2 ਲੀਟਰ, ਮੰਨ ਲਾ 3 ਲੀਟਰ ਕਿੱਲੇ ਦਾ ਤੇਲ ਖਾਈ ਜਾਂਦਾ, ਉੱਥੇ ਸੇਮ ਕੰਡੀਸ਼ਨ ਤੇ ਉਨੀਆਂ ਤਵੀਆਂ ਲੱਗੀਆਂ, ਉਨੀ ਖੁੱਲਾ ਹੋਵੇ, ਉਹੀ ਪਹਿਲਾਂ ਗਏ ਉਨੀ ਚੱਕਰ, ਤਾਂ tractor 2 ਲੀਟਰ ਤੇਲ ਖਾਊ modification ਵਾਲਾ।
ਹਾਂ ਹਾਂ। ਠੀਕ ਆ। ਠੀਕ ਆ।
ਹਾਂ, ਇਹ ਮੰਨ ਲਾ ਵੀ ਗਰੰਟੀ ਹੈ ਗੱਲ ਦੀ।
ਤੇ ਬਈ ਇੱਕ ਆਪਾਂ ਜਦੋਂ ਮੋਡੀਫਾਈ ਕਰਦੇ ਨਾ, ਕਈ ਲੋਕਾਂ ਨੂੰ ਹੁੰਦਾ ਕਿ ਇੰਜਣ ਖੁਲਾਉਣਾ ਥੋੜ੍ਹਾ ਜਿਹਾ ਔਖਾ ਲੱਗਦਾ, ਕਿਉਂਕਿ ਕਈ ਵਾਰ ਕੋਈ ਮਿਸਤਰੀ ਕਹਿੰਦਾ ਮੈਂ ਬੋਰ ਵੱਡਾ ਕਰ ਦੂੰ ਸਟ੍ਰੋਕ, ਤੁਸੀਂ ਤਾਂ ਨਹੀਂ ਇਹ ਪੰਗੇ ਕਰਦੇ?
ਨਹੀਂ ਬਾਈ, ਅਸੀਂ ਬਾਈ ਸਾਰਾ ਯਾਰ ਓਰੀਜਨਲਿਟੀ ਚ ਕਰਦੇ ਹਾਂ। ਜੇ ਕੋਈ ਸਾਡੇ ਕੋਲੇ ਬੰਦਾ ਆ ਗਿਆ ਸਪੈਸ਼ਲ ਕਸਟਮਰ, ਬਾਈ ਬਹੁਤ ਤਰ੍ਹਾਂ ਦੇ ਹੁੰਦੇ ਆ ਨਾ, ਵੀ ਕੋਈ ਕਹਿੰਦਾ ਬਾਈ ਮੈਨੂੰ ਤਾਂ ਜਮਾ ਸਿਰੇ ਤੇ ਚਾਹੀਦਾ, ਪਿਸਟਨ ਵੀ ਹੋਰ ਪਾਓ, ਟਰਬੋ ਵੀ ਹੋਰ ਲਾਓ, ਹੈੱਡ ਵੀ ਹੋਰ ਕਰੋ, ਸਾਰਾ ਕੁਛ ਵਾਲਿਆਂ ਉਹ ਬਾਈ ਉਹੋ ਜਿਹਾ ਕੰਮ ਕਰਦੇ ਆ।
ਹਾਂ ਹਾਂ ਹਾਂ
ਤੇ ਨਹੀਂ ਆਮ ਜਿਹੜੀ ਵੀ ਜਿੰਨੇ ਵੀਡੀਓ ਤੁਸੀਂ ਚੱਲਦੇ ਦੇਖਿਆ tractor ਬਾਈ ਕੋਈ ਬਾਹਲਾ ਖੋਲ ਖਲੇਰਾ ਨਹੀਂ ਕਰਦੇ।
ਹਾਂ। ਠੀਕ ਆ।
ਕੇਮ ਹੈ, ਪੰਪ ਹੈ, ਇੱਕ ਦੋ ਸੈਟਿੰਗਾਂ ਸਾਡੀਆਂ ਪਰਸਨਲ ਹੁੰਦੀਆਂ, ਕੇਮ 'ਚ ਵੀ ਸੈਟਿੰਗ ਕਰਦੇ ਆ ਥੋੜ੍ਹੀ ਜਿਹੀ ਨਾ, ਤੇ ਉਹ ਸੈਟਿੰਗਾਂ ਕਰਦੇ ਉਹਦੇ ਨਾਲ ਬਾਈ ਪੂਰਾ ਵਧੀਆ ਚੱਲਦਾ।
ਹਾਂ ਹਾਂ।
ਤੇ ਕੱਲ੍ਹ ਨੂੰ ਕੋਈ ਵੀ ਬੰਦਾ ਇਹ ਜੱਜਮੈਂਟ ਨਹੀਂ ਕਰ ਸਕਦਾ ਵੀ ਇਹਦਾ ਕਦੇ ਕੰਮ ਹੋਇਆ tractor ਦਾ।
ਠੀਕ ਆ। ਤੇ ਇੱਕ ਅੱਜ ਕੱਲ੍ਹ ਰੌਲਾ MPC unit ਦਾ, ਇਹ ਕਿਵੇਂ ਕੰਮ ਕਰਦੀ ਹੈ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
MPC unit ਬਾਈ ਮੈਂ ਤੈਨੂੰ ਦੱਸ ਦਿੰਦਾ। ਤੇ ਜਿਵੇਂ ਹੁਣ ਕਈ ਬੰਦੇ ਕਹਿੰਦੇ ਆ ਕਿ MPC unit ਬਈ ਲਾਓ ਨਾ, ਇਹ ਪਾਵਰ ਘਟਾਉਂਦੀ ਹੈ ਹਨਾ।
ਹਾਂ।
ਵਿੱਚ ਮੰਨ ਲਾ ਵੀ ਸਾਡਾ ਨਾਂ ਵੀ ਲੈਂਦੇ ਨੇ ਵੀ ਇਹ ਆਪ ਦੀਆਂ ਲਾਈਆਂ ਲਾਈ ਫਿਰਦੇ ਆ ਤੇ ਦੂਜਿਆਂ ਦੇ ਲਾਈ ਜਾਂਦੇ ਆ।
ਅੱਛਾ।
ਬਾਈ ਉਹਨਾਂ ਨੂੰ ਅਸਲ ਨਾ ਇੰਨਾ ਕੰਮ ਕਰਦੇ ਨੂੰ ਇੰਨਾ ਨਾ ਚਿਰ ਹੋ ਗਿਆ। ਮੰਨ ਲਾ ਵੀ ਜੇ ਆਪਾਂ ਗੱਲ ਕਰੀਏ ਵੀ ਕੋਈ ਗੱਲ ਸਮੇਂ ਨਾਲ ਨਹੀਂ ਹੁੰਦੀ।
ਹਾਂ।
ਜੇ ਕੋਈ ਕਹੇ ਵੀ ਮੈਂ 30 ਸਾਲ ਬਾਈ ਕੰਮ ਕਰਿਆ, ਉਹ ਚੀਜ਼ ਨਾਲ ਮੰਨ ਲਾ ਵੀ ਗੁਣ ਨਹੀਂ ਆਉਂਦੇ।
ਹੂੰ। ਇਹਦੇ ਨਾਲ ਵੀ ਉਦਾਹਰਨ ਮੈਂ ਦਿੰਦਾ, ਜਿਹੜੇ ਕੰਪਨੀ ਦੇ ਇੰਜੀਨੀਅਰ ਹੁੰਦੇ ਆ, ਉਹ ਨਵੇਂ ਮੁੰਡੇ ਹੁੰਦੇ ਆ, 24-25 ਸਾਲ ਦੇ, ਜਿਹੜੀਆਂ ਨਵੀਆਂ ਖੋਜਾਂ ਵੀ ਕਰ ਦਿੰਦੇ ਨੇ।
ਗੁਣ ਆਉਂਦਾ। ਹਾਂ ਹਾਂ ਬਾਈ ਜੀ, ਮੰਨ ਲਓ ਜੇ ਤੁਸੀਂ ਕਹੋਗੇ ਮੈਂ 30 ਸਾਲ ਐ ਨਹੀਂ ਹੁੰਦਾ, ਉਹ ਬਾਈ ਤੁਹਾਡਾ ਦਿਮਾਗ ਕਿੱਥੇ ਕੰਮ ਕਰਦਾ ਨਾ, ਕੀ ਤੁਹਾਡਾ ਕਿੰਨੀ ਕੁ ਗੱਲ ਫੜਦਾ।
ਹਾਂ ਹਾਂ।
ਹੁਣ ਤੁਹਾਨੂੰ ਮੈਂ MPC ਦੀ ਗੱਲ ਦੱਸਦਾ।
ਹੂੰ।
ਮੰਨ ਲਾ ਜੇ ਤੁਸੀਂ ਮੇਲੇ ਤੇ tractor ਚਲਾਉਣਾ, ਜਿਵੇਂ ਹੁਣ ਮੇਰਾ tractor ਆ ਮੇਲੇ ਤੇ ਚੱਲਦਾ, ਅਸੀਂ MPC ਲਾਹੀ ਹੋਈ ਆ ਉਹ ਤੋਂ, ਕਿਉਂਕਿ ਬਾਈ ਸਾਨੂੰ ਕੋਈ ਚੱਕਰ ਨਹੀਂ, ਰੇਸ ਦੇਣ ਵੇਲੇ ਕਿੰਨਾ ਮਰਜ਼ੀ ਧੂੰਆਂ ਮਾਰੇ tractor, ਕਿਉਂਕਿ ਆਪਾਂ ਨੂੰ ਪਤਾ ਵੀ ਇਹ ਬਈ ਕਰਿਆ ਹੀ ਉਸ ਹਿਸਾਬ ਨਾਲ ਡਿਜ਼ਾਈਨ ਹੋਇਆ ਵੀ MPC ਤੇ ਨਹੀਂ ਲਈ ਹਨਾ।
ਹਾਂ ਹਾਂ। ਠੀਕ ਆ। ਹਾਂ ਹਾਂ
MPC ਇਹ ਹੁੰਦੀ ਹੈ ਬਾਈ, ਜਿਵੇਂ tractor ਦਾ 13 cc ਤੇਲ ਆ ਥੱਲੋਂ, ਨਵੇਂ ਦਾ ਮੰਨ ਲਾ 11-12 ਸੀਸੀ ਤੇਲ ਹੁੰਦਾ, ਜਿਹੜਾ ਓਰੀਜਨਲ 36-30 ਹੁੰਦਾ।
ਹਾਂ। ਠੀਕ ਆ।
ਤੇ ਜਦੋਂ ਆਪਾਂ ਉਹਦੀ ਸੈਟਿੰਗ ਕਰ ਦਿੰਦੇ ਹਾਂ, ਆਪਾਂ ਬਈ 30 ਸੀਸੀ ਤੱਕ ਤੇਲ ਕਰਦੇ ਹਾਂ ਹਰੇਕ tractor ਦਾ। ਮੰਨ ਲਾ tractor ਇੰਨੇ ਕੁ ਕੈੜੇ ਕਰਦੇ ਹਾਂ ਵੀ ਯਾਰ ਜੇ ਕੱਲ੍ਹ ਨੂੰ ਮੇਲੇ 'ਚ ਵੀ ਛੱਡਣਾ ਪਏ, ਜਿਹੜਾ ਉਹਨੂੰ ਸੈੱਟ ਕਰਕੇ ਦੇਵਾਂਗੇ, ਉਹ ਮੇਲੇ 'ਚ ਵੀ ਅੱਗ ਕੱਢੂਗਾ, ਐਂ ਨਹੀਂ ਤੁਹਾਨੂੰ ਲੱਗਦਾ ਵੀ ਯਾਰ ਚੱਲਿਆ ਜਾਂ ਨਹੀਂ, ਪੜਾਕਾ ਪਊ ਪੂਰਾ, ਇੰਨਾ ਇੱਥੋਂ ਤੱਕ ਸੈੱਟ ਕਰਕੇ ਦੇਣਾ।
ਠੀਕ ਆ। ਹਾਂ ਹਾਂ। ਠੀਕ ਆ।
MPC ਦਾ ਇਹ ਆ ਵੀ ਜਦੋਂ ਖੇਤੀਬਾੜੀ 'ਚ ਹੁਣ ਆਪਾਂ 13 ਤੇ ਮੰਨ ਲਾ ਵੀ 15-25 ਕਰਤਾ, 15 ਥੱਲੇ ਆ, ਜਦੋਂ ਚੱਲੂਗਾ MPC turbo ਦੇ ਬੂਸਟ ਦੇ ਹਿਸਾਬ ਨਾਲ ਉਹਨੂੰ 25 ਸੀਸੀ ਤੱਕ ਤੇਲ ਦੇ ਦੂਗੀ।
ਹਾਂ। ਠੀਕ ਆ। ਠੀਕ ਆ।
ਉਹਦੇ ਨਾਲ ਇਹ ਆ ਵੀ ਇੱਕ ਤਾਂ tractor ਖੜਾ ਧੂੰਆਂ ਨਹੀਂ ਮਾਰਦਾ ਬਾਈ।
ਠੀਕ ਆ।
ਜੇ ਹੁਣ ਯਾਰ ਖੜਾ ਧੂੰਆਂ ਰੇਸ ਕਰ ਲਈ ਤੂੰ ਐਡੀ ਲੰਬ, ਜਿਵੇਂ ਆਪਣਾ tractor ਮਾਰਦਾ ਐਡੀ ਲੰਬ ਮਾਰੇ ਬਈ, ਕਸਟਮਰ ਕਿੱਥੇ ਜਾ ਲੜੂਆ, ਅਗਲਾ ਕਹੂ ਯਾਰ ਕੀ ਇਹ modification ਹੋਈ ਹੈ, ਧੂੰਆਂ ਧੂੰਆਂ ਧਾਰਦਾ ਹੋ ਰਿਹਾ tractor.
ਹਾਂ ਹਾਂ ਹਾਂ। ਸਹੀ ਗੱਲ ਆ ਬਾਈ। ਹਾਂ।
ਠੀਕ ਹੈ, ਇਹ ਵੀ ਗੱਲ ਹੁੰਦੀ ਹੈ। MPC ਇਹ ਹੁੰਦੀ ਹੈ ਵੀ ਭਾਈ ਤੁਸੀਂ ਜਦੋਂ ਖੇਤੀਬਾੜੀ ਵਾਲੋ ਚ MPC best ਆ ਬਈ, ਕਿਉਂਕਿ ਉਹ ਜਦੋਂ tractor ਦਾਬਦਾ ਮਾੜਾ ਮੋਟਾ ਆਪੇ ਤੇਲ ਵਧਾਈ ਜਾਂਦੀ ਹੈ।
ਠੀਕ ਆ।
ਠੀਕ ਹੈ, ਬਾਕੀ ਸਫਾਈ ਜੀ ਵਾਲਾ ਕੰਮ ਲੱਗਦਾ, ਧੂੰਆਂ ਰੋਲ ਨਹੀਂ ਬਾਹਲਾ ਕੁਛ ਹੁੰਦਾ।
ਹਾਂ, ਸੋਹਣਾ ਲੱਗਦਾ ਇਹ ਕਿ ਚੱਲਦਾ ਖੇਤ 'ਚ ਵੀ।
ਹਾਂ, ਬਾਕੀ MPC ਦੀ ਸੈਟਿੰਗ ਬਈ ਬਹੁਤ ਔਖੀ ਹੈ। ਜਿਹੜੇ MPCਆਂ ਲਾਉਣੋਂ ਹਟੇ ਨੇ, MPC ਸੈਟਿੰਗਾਂ ਨੇ ਬਈ ਚੱਕੇ ਨੇ।
ਹਾਂ।
MPC ਦਾ ਇਕੱਲਾ ਖੋਖਾ ਧਰ ਦਿੰਦੇ ਉੱਤੇ ਦੀ ਸੈਟਿੰਗ ਬਹੁਤ ਬਰੀਕੀ 'ਚ ਹੈ।
ਅੱਛਾ।
ਜਿਵੇਂ ਹੁਣ MPC ਆ ਲੈ ਕੇ ਇਕੱਲਾ ਖੋਖਾ ਧਰ ਦਿੰਦੇ ਆ, MPC ਕੰਮ ਨਹੀਂ ਕਰਦੀ। ਤੂੰ ਆਪਣੇ tractor ਕੰਮ ਕਰਦੇ ਚੱਲਦੇ ਦੇਖੇ ਨੇ, ਐਂ ਨਿਕਲਦੇ ਆ ਥੱਲੋਂ ਵੀ ਕਦੋਂ ਤੂੰ ਬਾਈ jhondeere ਲੈ ਕੇ ਤੂੰ ਰੇਸ ਮਾਰੀ, ਉਹ ਐਂ ਧੱਕਾ ਮਾਰਦਾ ਹੋਊਗਾ।
ਹਾਂ ਹਾਂ, ਬਹੁਤ ਵਧੀਆ ਚੱਲਦੇ ਆ।
ਹਾਂ ਬਾਈ, ਧੱਕਾ ਮਾਰਦਾ।
ਹਾਂ, ਮੰਨ ਲਾ ਉਹ MPC setting ਆ ਨਿਕਲਦੀ ਆ ਉਵੇਂ ਜਦੋਂ ਟਾਈਮ ਤੇ ਤੇਲ ਦੇਣ ਦੀ ਸੈਟਿੰਗ ਆ। ਕਈ MPC ਲਾ ਦਿੰਦੇ ਆ, ਪਹਿਲਾਂ ਸਿਰ ਤੇਲ ਸਿੱਟ ਦਿੰਦੀ ਆ tractor, ਧੂੰਆਂ ਰੋਲੀ ਹੋਈ ਜਾਂਦਾ, ਪਿੱਛੋਂ ਤੇਲ ਦਿੰਦੀ ਆ ਜਦੋਂ ਦਬ ਜਾਂਦਾ।
ਠੀਕ ਆ। ਠੀਕ ਆ।
ਜਦੋਂ ਆਪਾਂ ਤਵੀਆਂ ਤੇ ਛੱਡਿਆ jhondeere D1 ਚ 100 ਚੱਕਰ ਵੀ ਨਹੀਂ ਤੋੜਿਆ tractor ਨੇ।
ਹਾਂ
ਉਹਦਾ jhondeere ਦਾ ਬਈ ਸਮੂਥ ਹੀ ਵਾਲਾ ਚੱਲਿਆ, ਇੱਕ ਤਾਂ ਉਹ ਸਾਇਲੈਂਟ ਹੁੰਦਾਗਾ, ਹੁਣ ਤਾਂ ਗੱਲ ਹੀ ਬਣਾਤੀ।
ਹਾਂ, ਸਾਇਲੈਂਟ ਹੁੰਦਾ।
ਤੇ ਯਾਰ ਇੱਕ ਆਹ ਹੁਣ ਤਾਂ ਚਲੋ ਅੱਗੇ ਤਾਂ CRDI ਆ ਜਾਣਗੇ ਸਾਰੇ, ਤੇ ਇਹਦਾ ਮਤਲਬ ਕੀ ਫਰਕ ਹੈ CRD ਦਾ ਹੁਣ?
ਹੂੰ
ਜਿਵੇਂ ਇਹ ਨਹੀਂ ਅੱਜ ਦੇ ਟਾਈਮ ਤੇ ਚਲੋ ਥੋੜੇ ਪੀਸ ਹੀ ਮਿਲਣਗੇ ਹੁਣ ਆਪਾਂ ਨੂੰ ਹਨਾ ਨਾਨ CRD।
ਹੂੰ ਹੂੰ
ਤੁਸੀਂ ਕੀ ਕਹਿੰਦੇ ਹੋ ਕਿ ਲੈ ਲਈਏ ਆਪਾਂ, ਜੇ ਕਿਸੇ ਨੂੰ ਫਾਇਦਾ ਲੱਗਦਾ ਕਿ CRDI ਵਧੀਆ?
ਬਾਈ ਜੀ ਉਹ ਆ ਜਿਹੜੇ ਜਿਵੇਂ ਹੁਣ ਤੁਹਾਨੂੰ ਪਹਿਲਾਂ ਵੀ ਮੈਂ ਗੱਲ ਦੱਸੀ ਸੀ ਵੀ ਯਾਰ ਜਿਹਨੇ ਹੁਣ 50 HP ਦਾ CRD ਮੰਨ ਲਓ 52 ਦਾ ਆ ਗਿਆ, ਉਹਨੇ 50 HP ਦਾ CRDI tractor ਲੈ ਲਿਆ, ਉਹ ਬਾਈ ਸੰਦ ਵੀ ਫਿਰ ਉਹੇ ਜਿਹੇ ਪਾਵੇ, ਮੰਨ ਲਾ 16 ਤਵੀਆਂ 11 ਹਲ ਹਨਾ, ਤੇ 7 ਫੁੱਟਾ ਰੋਟਾਵੇਟਰ, 7 ਫੁੱਟਾ ਸੁਪਰ ਸੀਡਰ, 11 ਫੁੱਟੀ ਟਰਾਲੀ, ਉਹਦੇ ਲਈ ਵੀ ਉਹ ਬੈਸਟ ਚੱਲੂਗਾ।
ਹਾਂ ਹਾਂ। ਠੀਕ ਆ। ਹਾਂ ਹਾਂ। ਕਿਉਂਕਿ ਮੈਂ ਨਾ ਪਿੱਛੇ ਹੀ ਆਖਿਆ ਸੀ ਲੋਕਾਂ ਨੂੰ ਕਿ CRD ਆਪਣੇ ਵਾਸਤੇ ਤਾਂ ਹਜੇ ਹੈ ਨਹੀਂ, ਕਿਉਂਕਿ ਹੁਣ ਮੈਂ ਆਪਦਾ ਦੱਸਦਾ, ਇਹਦਾ ਦੱਸਦਾ, ਤੁਹਾਡਾ ਹੋਊਗਾ 20 50 ਹਾਰਸ ਪਾਵਰ ਦਾ tractor ਆ 20 ਤਵੀਆਂ ਪਿੱਛੇ, ਤੇ ਹੁਣ ਉਹ CRD 50 horse power ਦਾ, ਉਹ tractor ਨਹੀਂ ਮਾੜੇ ਹੈਗੇ ਨਾ, ਆਪਣੀਆਂ ਰਿਕੁਆਇਰਮੈਂਟਾਂ ਵੱਧ ਗਈਆਂ ਹੁਣ ਤਾਂ।
ਹੂੰ ਹੂੰ ਇੱਕ ਬਾਈ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਮੰਨ ਲਓ CRDI 50 horse power ਦਾ ਹੋਵੇ, ਨਾਰਮਲ 50 ਹਾਰਸ ਪਾਵਰ ਦਾ ਹੋਵੇ, ਰੀਜਨਲ ਹੋਣ, CRDI ਵਧੀਆ ਚੱਲੂ ਤਾਂ ਡੀਜ਼ਲ ਘੱਟ ਖਾਊਗਾ।
ਹਾਂ ਹਾਂ। ਇਹ ਕਿਵੇਂ ਬਈ?
ਇਹ ਬਾਈ CRD ਨਹੀਂ, ਮੈਂ ਤੁਹਾਨੂੰ ਦੱਸਦਾ, ਮੰਨ ਲਾ ਇਨਲਾਈਨ ਆ ਗਿਆ, ਇਨਲਾਈਨ ਤੋਂ ਬਾਅਦ ਰੂਟਰ ਆ ਗਿਆ, ਰੂਟਰ ਤੋਂ ਬਾਅਦ CRDI ਆ ਗਿਆ।
ਕਿਉਂਕਿ ਲੋਕ ਤਾਂ ਕਹਿੰਦੇ ਦੂਜੇ ਵਧੀਆ। ਹਾਂ ਹਾਂ। ਠੀਕ ਆ।
ਇਨਲਾਈਨ ਤੋਂ ਬਾਅਦ ਰੂਟਰ ਦਾ ਪ੍ਰੈਸ਼ਰ ਹੁੰਦਾ,
ਠੀਕ ਆ।
ਰੂਟਰ ਤੋਂ ਬਾਅਦ CRDI ਦਾ ਪ੍ਰੈਸ਼ਰ ਹੁੰਦਾ।
ਠੀਕ ਆ।
ਜਿੰਨਾ ਪ੍ਰੈਸ਼ਰ ਨਾਲ ਮੰਨ ਲਾ ਵੀ ਤੇਲ ਜਾਊਗਾ, ਉਹਦੇ ਵਿੱਚ ACM ਲੱਗਿਆ ਹੁੰਦਾ ਨਾ, ਦਿਮਾਗ ਕਹਿੰਦੇ ਉਹਨੂੰ, ਉਹ ਸਾਰਾ ਕੁਝ ਕੰਟਰੋਲ ਕਰਦਾ ਬਾਈ ਉਹ 'ਚ।
ਹਾਂ ਹਾਂ ਹਾਂ।
ਮੰਨ ਲਾ ਵੀ ਟਰਬੋ ਦੀ ਹਵਾ ਕੰਟਰੋਲ ਕਰਦਾ, ਉਹਤੇ ਸੈਂਸਰ ਲੱਗਾ ਵੀ ਕਿੰਨੀ ਕੁ ਹਵਾ ਇੰਜਣ ਨੂੰ ਜਾਈ ਜਾਂਦੀ ਹੈ, ਕਿਹੜੇ ਵਾਲ ਨੂੰ ਕਿੰਨੀ ਜਾਈ ਜਾਂਦੀ ਹੈ, ਸਾਰਾ ਕੁਝ ਕਰਦਾ ਉਹ ਹਨਾ।
ਠੀਕ ਆ। ਹਾਂ।
ਤੇ ਉਹ 'ਚ ਇਹ ਆ ਵੀ ਉਹ ਪਾਵਰ ਨਹੀਂ ਲੁਕਾਉਂਦਾ, ਪੂਰੀ ਫੁੱਲ ਪਾਵਰ ਲਾਊਗਾ। ਜਿਵੇਂ ਦੂਜੇ ਥੋੜਾ ਜਿਹਾ ਪਾਵਰ ਲੁਕੋ ਜਾਂਦੇ, 50 ਪਾਵਰ ਦਾ tractor ਓਨਾ ਵਧੀਆ ਨਹੀਂ ਚੱਲਣਾ ਜਿੰਨਾ CRDI 50 power ਦਾ ਵਧੀਆ ਚੱਲੂਗਾ।
ਠੀਕ ਆ। ਹਾਂ। ਠੀਕ ਜੀ, 50 ਤੋਂ ਉੱਤੇ ਚਲਾਉਣਾ ਫੇਰ ਆਪਣੇ ਲਈ ਹੈ ਨਹੀਂ CRD, ਕਿਉਂਕਿ ਅੱਜ ਦੇ ਇੰਪਲੀਮੈਂਟ ਦੇ ਹਿਸਾਬ ਨਾਲ ਤਾਂ ਆਪਣੇ ਕੋਲ ਫਿਰ ਹੈ ਨਹੀਂ, ਜਾਂ ਤਾਂ ਇੰਪਲੀਮੈਂਟ ਵੇਚਣੇ ਪੈਣਗੇ ਜਾਂ tractor ਵੱਡੇ ਲੈਣੇ ਪੈਣਗੇ।
ਹਾਂ, ਫੇਰ ਹੈ ਨਹੀਂ ਉਹ ਜਾਂ tractor ਵੱਡੇ। ਹਾਂ ਬਈ, ਇਹ ਗੱਲ ਹੈਗੀ ਆ।
ਠੀਕ, ਫਿਰ ਇਹ ਤਾਂ ਦਿੱਕਤ ਵਾਲੀ ਗੱਲ ਆ, ਆਹੀ ਗੱਲ ਸੀਗੀ। ਉਹ CRD ਦਾ ਹਜੇ ਕੋਈ ਹੈਗਾ ਕੋਈ modification ਦਾ?
CRDI ਦਾ ਵੀ ਬਈ ਕਰਾਂਗੇ, ਪਹਿਲਾਂ ਆਪ ਆਪ tractor ਲੈ ਕੇ ਆਵਾਂਗੇ ਆਪਦਾ, ਠੀਕ ਹੈ, ਉਹਨੂੰ ਪਹਿਲਾਂ ਆਪ ਪੱਟਾਂਗੇ, ਸਾਰਾ ਕੁਝ ਕਰਾਂਗੇ।
ਠੀਕ ਆ।
ਜਦੋਂ ਐਂ ਹੋ ਗਿਆ ਵੀ ਜਮਾ ਸਹੀ ਆ, ਆਪਾਂ ਕਰ ਸਕਦੇ ਆ, ਉਦੋਂ ਬਈ ਕਰਾਂਗੇ, ਐਵੇਂ ਕਿਸੇ ਦਾ ਨੁਕਸਾਨ ਨਹੀਂ ਕਰਦੇ, ਠੀਕ ਹੈ।
ਠੀਕ ਆ।
ਮੰਨ ਲਾ CRD ਕਰਨਾ ਜ਼ਰੂਰ ਆ, ਸਾਨੂੰ ਬਹੁਤ ਬੰਦਿਆਂ ਦੇ ਫੋਨ ਆਉਂਦੇ, ਉਹਨਾਂ ਨੂੰ ਅਸੀਂ ਕਿਹਾ ਵੀ ਜਿਹੜਾ ਕਣਕਾਂ ਦਾ ਸੀਜ਼ਨ ਨਿਬੜ ਗਿਆ ਬਾਈ, ਤੁਹਾਡਾ CRDI ਕਰਕੇ ਦੇਵਾਂਗੇ।
ਠੀਕ ਆ।
ਸਾਡੀ ਮੰਨ ਲਾ ਵੀ ਗੱਲ ਚੱਲੀ ਜਾਂਦੀ ਹੈ, ਬਹੁਤ ਥਾਂ ਤੇ ਟ੍ਰੇਨਿੰਗ ਵੀ ਲਾਉਣ ਜਾ ਰਿਹਾ ਮੈਂ CRDI ਦੀ, ਠੀਕ ਹੈ।
ਠੀਕ ਆ।
ਤੇ ਸਾਰਾ ਕੁਝ ਯਾਰ ਜਦੋਂ ਜਮਾਂ ਬੈਸਟ ਹੋ ਗਏ ਕੱਲੀ ਕੱਲੀ ਚੀਜ਼ ਦਾ, ਉਦੋਂ ਬਾਈ ਫੜਾਂਗੇ।
ਹਾਂ।
ਓਨਾ ਚਿਰ ਅਸੀਂ ਮੰਨ ਲਾ ਹੱਥ ਨਹੀਂ ਪਾਉਂਦੇ, ਓਨਾ ਚਿਰ ਆਪਦਾ ਅਸੀਂ ਅੰਦਰ ਅੰਦਰ ਹੀ ਤਿਆਰੀ ਕਰੀ ਜਾਂਦੇ ਹਾਂ CRDI ਦੀ। ਤੇ
ਅੱਛਾ, ਮਤਲਬ ਪੂਰਾ ਜਦੋਂ ਤੁਹਾਨੂੰ ਤੁਹਾਡੀ ਸੰਤੁਸ਼ਟੀ ਹੋਈ ਉਦੋਂ।
ਜਦੋਂ ਯਾਰ ਅਸੀਂ ਚਲਾ ਕੇ ਦੇਖ ਲਏ ਬਾਈ, ਸਾਨੂੰ ਪਤਾ ਲੱਗ ਗਿਆ ਵੀ ਯਾਰ ਹੈਗੀ ਆ ਗੱਲਬਾਤ, ਕੋਈ ਨੁਕਸਾਨ ਨਹੀਂ ਹੈ ਨਾ, ਫੇਰ ਬਾਈ ਆਪਾਂ ਕਸਟਮਰਾਂ ਨੂੰ ਸੱਦਾਂਗੇ ਵੀ ਬਾਈ ਅਸੀਂ ਕਰ ਦਾਂਗੇ, ਫੇਰ ਕਰਾਂਗੇ।
ਹਾਂ। ਠੀਕ ਆ। ਤੇ ਦੋਸਤੋ, ਤੁਸੀਂ ਵੀ ਦੱਸਿਓ ਬਈ ਜੇ ਤੁਹਾਡੇ ਮਨ 'ਚ ਕੁਝ ਹੋਰ ਦੱਸਣ ਵਾਲਾ ਰਹਿ ਗਿਆ ਹੋਵੇ ਨਾ, ਕਈ ਵਾਰ ਆਪਣੇ ਮਨ 'ਚ ਨਹੀਂ ਆਉਂਦੀ, ਕਸਟਮਰ ਨੂੰ ਦੱਸਣਾ ਹੋਵੇ, ਤੁਸੀਂ ਇੱਕ ਵਾਰੀ ਜ਼ਰੂਰ ਦੱਸੋ ਜੇ ਕੋਈ ਹੋਵੇ ਗੱਲ।
ਬਸ ਬਾਈ ਗੱਲ ਤਾਂ ਇਹ ਆ ਯਾਰ, ਜਿਵੇਂ ਹੁਣ ਬਾਕੀ ਯਾਰ ਇੱਕ ਗੱਲ ਹੋਰ ਆ, ਮੰਨ ਲਾ ਵੀ ਕਸਟਮਰਾਂ ਤੋਂ ਮਾਫੀ ਮੰਗਣਾ ਚਾਹੁੰਦੇ ਆ ਨਾ ਵੀ ਯਾਰ ਫੋਨ ਕਰਦੇ ਬਹੁਤ ਵੀਰ ਹੈ ਨਾ, ਚਲੋ ਜਦੋਂ ਵੀਰ ਆਪਣੀਆਂ ਵੀਡੀਓ ਦੇਖਦੇ ਨੇ, ਉਹਨਾਂ ਨੂੰ ਹੁੰਦਾ ਵੀ ਯਾਰ ਚਲੋ ਫੋਨ ਪੁੱਛੀ ਗੱਲਬਾਤ ਹੈ ਨਾ, ਵੀ ਜਾਣਕਾਰੀ ਵੀ ਲੈਂਦੇ ਨੇ, ਕੋਈ ਚੱਕਰ ਨਹੀਂ।
ਹਾਂ। ਹਾਂ।
ਆਪਾਂ ਬਈ ਜਦੋਂ ਫੋਨ ਚੱਕ ਲੈਂਦੇ ਸਾਰਿਆਂ ਨੂੰ ਜਾਣਕਾਰੀ ਸਹੀ ਦਿੰਦੇ ਆ, ਕਿਸੇ ਤੋਂ ਕੋਈ ਗੱਲ ਨਹੀਂ ਲੁਕਾਉਂਦੇ।
ਹਾਂ।
ਮੰਨ ਲਓ ਤੁਹਾਨੂੰ ਵੀ ਆਪਾਂ ਆਫ ਕੈਮਰਾ ਵੀ ਬਹੁਤ ਜਾਣਕਾਰੀ ਜਿੰਨੀ ਹੈਗੀ ਆ ਤੁਹਾਨੂੰ ਦਿੱਤੀ ਆ ਸਾਰੀ, ਕੋਈ ਗੱਲ ਲੁਕੋਈ ਨਹੀਂ ਸੋਤੋਂ ਹਨਾ।
ਹਾਂ ਹਾਂ, ਬਹੁਤ ਗੱਲਾਂ ਕੀਤੀਆਂ ਸੀ। ਹਾਂ। ਨਹੀਂ ਨਹੀਂ, ਬਿਲਕੁਲ ਨਹੀਂ।
ਤੇ ਉਹ 'ਚ ਇਹ ਆ ਵੀ ਬਾਈ ਫੋਨ ਕਈ ਵਾਰੀ ਨਹੀਂ ਚੱਕਿਆ ਜਾਂਦਾ, ਜੇ ਕਿਸੇ ਵੀਰ ਨੇ ਮੰਨ ਲਓ tractor ਬੁੱਕ ਕਰਵਾਉਣਾ ਹੋਵੇ ਤੇ ਉਹ ਬਾਈ ਮੈਨੂੰ ਜਿਹੜੇ ਆਪਣੇ ਪੇਜ ਤੇ 2 ਨੰਬਰ ਨੇ, ਉਹ 'ਤੇ WhatsApp 'ਤੇ ਆਪਣਾ ਐਡਰੈਸ ਭੇਜ ਦਿਓ ਤੇ ਉਹ 'ਤੇ ਤੁਹਾਡੇ ਨਾਲ ਸਾਰੀ ਆਪਾਂ ਗੱਲ ਕਰ ਲਾਂਗੇ।
ਹਾਂ।
ਤੇ 5000 ਰੁਪਈਆ Google Pay ਕਰ ਦਿਓ ਆਪਦਾ, ਐਡਵਾਂਸ ਬੁਕਿੰਗ ਕਰ ਦਿਓ, ਤੁਹਾਨੂੰ ਰਸੀਦ ਭੇਜ ਦਾਂਗੇ, ਤੁਹਾਡਾ ਬੁੱਕ ਹੋ ਜਾਊਗਾ।
ਠੀਕ ਆ।
ਜਿੱਦੇ ਤੁਸੀਂ ਮੰਨ ਲਓ ਬੁੱਕ ਕਰਵਾਓਗੇ WhatsApp 'ਤੇ ਰਸੀਦ ਆਊ ਤੁਹਾਡੇ ਕੋਲ, ਉਦੋਂ 15 ਜਾਂ 20 ਦਿਨਾਂ ਬਾਅਦ ਤੁਹਾਨੂੰ ਕਾਲ ਆ ਜਾਊਗੀ ਤੇ ਤੁਸੀਂ ਉਹਦੇ tractor ਲੈ ਆਓ, 10 ਤੋਂ 15 ਦਿਨਾਂ ਬਾਅਦ ਉਹ tractor ਆਪਾਂ ਦੇ ਦਾਂਗੇ।
ਹਾਂ, ਕਿਉਂਕਿ ਇਹ ਬੁਕਿੰਗ ਵੀ ਨਾ ਮੇਰੇ ਹਿਸਾਬ ਨਾਲ ਤਾਂ ਰੱਖਦੇ ਕਈ ਟਾਈਮ ਪਾਸ ਵਾਲੇ ਵੀ ਆ ਜਾਂਦੇ ਨੇ ਕਿ ਵੀ ਸਾਡਾ ਨੰਬਰ ਰੱਖ ਲਿਓ।
ਹਾਂ ਬਾਈ ਜੀ, ਹਾਂ ਬੁਕਿੰਗ ਨਾ ਅਸੀਂ ਪਹਿਲਾਂ ਮੰਨ ਲਓ ਬੁਕਿੰਗ ਰੱਖੀ ਨਹੀਂ ਸੀ ਜੀ, ਇਹ ਖੁਦ ਸਾਡੀ ਵੀਡੀਓ ਨੈੱਟ 'ਤੇ ਹੀ ਪਈ ਆ।
ਠੀਕ ਆ।
ਅਸੀਂ ਆਖਿਆ ਵੀ ਯਾਰ ਕੋਈ ਬੁਕਿੰਗ ਨਹੀਂ ਹੈਗੀ ਨਾ, ਜਿਹੜਾ ਮਰਜ਼ੀ ਜਦੋਂ ਮਰਜ਼ੀ ਆਓ।
ਹਾਂ।
ਉਹ 'ਚ ਬਾਈ ਫਿਰ ਮੰਨ ਲਓ ਹੁਣ ਇੱਕ ਦਿਨ ਇੱਕੇ ਨਾਲ ਸਾਡੇ ਕੋਲ ਇਕੱਠੇ 33 tractor ਆ ਗਏ ਬਾਈ।
ਅੱਛਾ।
ਮੰਨ ਲਾ ਹੁਣ ਯਾਰ ਕਿਹਦਾ ਕਰੀਏ, ਰੋਜ਼ ਦੇ 4-4 tractor ਆ ਗਏ। ਹੁਣ ਮੰਨ ਲਾ ਵੀ ਜੇ 4 tractor ਆ ਗਏ, ਹਰੇਕ ਬੰਦਾ ਜਿੱਦੇ ਤੂੰ ਲਿਆ ਬਾਈ, ਤੂੰ ਵੀ ਕਹੇਂਗਾ ਵੀ 15 ਦਿਨਾਂ ਬਾਅਦ ਨੂੰ ਜਾਊਂ, ਆਹ ਬਾਈ ਵੀ ਕਹੂੰ ਮੈਂ 15 ਦਿਨਾਂ ਬਾਅਦੋਂ, ਇਹ ਬਾਈ ਵੀ ਕਹੂ ਹਨਾ।
ਹਾਂ ਹਾਂ ਹਾਂ।
ਉਹ ਉਹਦੇ ਕਰਕੇ ਯਾਰ ਕੰਮ ਉਲਝ ਗਿਆ ਸਾਡਾ ਬਾਈ।
ਠੀਕ ਆ।
ਫਿਰ ਅਸੀਂ ਮੰਨ ਲਓ ਯਾਰ ਬੁਕਿੰਗ ਦਾ ਸ਼ੁਰੂ ਕਰਿਆ, ਰਸੀਦ ਕਾਪੀਆਂ ਬਣਾਈਆਂ ਵੀ ਭਾਈ ਬੁਕਿੰਗ ਕਰੋ, ਜਦੋਂ ਆ ਬੰਦੇ ਸੱਦੀ ਚੱਲੋ ਟਾਈਮ ਤੇ।
ਠੀਕ ਆ।
ਮੈਂ ਤਾਂ ਮੰਨ ਲਾ ਵੀ ਬਾਈ ਬੁਕਿੰਗ ਦਾ ਸ਼ੁਰੂ ਕਰਨਾ ਮਜਬੂਰੀ 'ਚ ਕਰਨਾ ਪਿਆ ਯਾਰ, ਕਿਉਂਕਿ ਅਸੀਂ ਜਾਣਦੇ ਆ ਬਾਈ, ਜਿਵੇਂ ਮੰਨ ਲਾ ਤੂੰ ਨਵਾਂ tractor ਲੈ ਲਿਆ ਯਾਰ, ਤੇਰੀ ਇੱਛਾ ਵੀ ਯਾਰ ਅਸੀਂ ਨਵਦੀਪ ਹੋਰਾਂ ਤੋਂ tractor ਕਰਾਉਣਾ, ਤੈਨੂੰ ਐਂ ਲੱਗੂ ਵੀ ਯਾਰ ਮੈਂ ਅੱਜ ਫੋਨ ਕਰਾਂ ਤੇ ਅੱਜ ਹੀ tractor ਲੈ ਜਾ।
ਹਾਂ ਹਾਂ ਹਾਂ, ਠੀਕ ਆ।
ਇਹ ਗੱਲ ਹੁੰਦੀ ਆ ਹਨਾ, ਆਪ ਵੀ ਹੁੰਦਾ ਮੰਨ ਲਾ ਵੀ ਕਈ ਵਾਰੀ ਕੋਈ ਚੀਜ਼ ਲਵਾਉਣੀ ਹੁੰਦੀ ਆ ਵੀ ਜੇ ਉਹ ਦੁਕਾਨਦਾਰ ਕਹਦੇ ਵੀ ਯਾਰ ਬਾਈ ਖੜ ਜਾ 20 ਦਿਨ 15, ਉਹ ਸਵਾਦ ਜਿਹਾ ਗਲ ਜਾਂਦਾ।
ਹਾਂ ਹਾਂ। ਤੇ ਇੱਕ ਮੇਰੇ ਮਨ 'ਚ ਆਖਰੀ ਸਵਾਲ ਆ ਕਿ ਕਹਿੰਦੇ ਹੋਲੈਂਡ ਤੇ jhondeere ਆ ਚੱਲਦੇ ਨਹੀਂ modification ਤੋਂ ਬਿਨਾਂ, ਤੁਸੀਂ ਵੀ ਸੁਣਿਆ ਹੋਊਗਾ ਗੱਲਾਂ ਤਾਂ।
ਬਾਈ ਜੀ ਜਿੰਨਾ ਕੁ ਨਾਰਮਲ ਆ ਉਨਾ ਕੁ ਚੱਲਦੇ ਆ। ਜੇ ਆਪਾਂ ਐਡੀਸ਼ਨ ਦੀ ਗੱਲ ਕਰੀਏ, ਐਡੀਸ਼ਨ ਵਧੀਆ ਚੱਲਦਾ।
ਠੀਕ ਆ।
ਹਾਂ, ਮਾੜਾ ਮੋਟਾ ਛੇੜਖਾਨੀ ਮੰਨ ਲਾ ਜਿਵੇਂ ਨਾਰਮਲ ਦਾ ਮਾੜੀ ਜਿਹੀ ਚੂੜੀ ਚੱਕ ਲਓ ਹਨਾ, ਤਾਂ ਆਮ tractor ਤੋਂ ਵਧੀਆ ਚੱਲੂਗਾ ਉਹ।
ਹਾਂ,
ਹੋਰ ਸਾਰੇ ABCD ਸਾਰੇ ਟਰੈਕਟਰਾਂ ਤੋਂ ਐਡੀਸ਼ਨ ਨਾਰਮਲ ਵਧੀਆ ਚੱਲਦਾ, ਕੋਈ ਇਹ 'ਚ ਕੋਈ ਦਿੱਕਤ ਨਹੀਂ ਆਉਂਦੀ ਐਡੀ।
ਠੀਕ ਆ। ਤੁਹਾਡੇ ਹਿਸਾਬ ਨਾਲ tractor ਕਿਹੜਾ ਲਈਏ ਜੇ ਮੈਂ ਅੱਜ ਦੇ ਟਾਈਮ ਤੇ ਲੈਣਾ ਹੋਵੇ? ਮੈਨੂੰ ਪਹਿਲੇ ਦੋ tractor ਦੱਸ ਦਿਓ ਕਿ ਅੱਜ ਖੇਤੀ 'ਚ ਵੀ ਕੰਮ ਆਉਣ ਤੇ ਕੱਲ੍ਹ ਨੂੰ ਮੇਰਾ ਮਨ ਕਰੇ ਇਹਨਾਂ ਨੂੰ 70 75 ਤੇ ਲੈ ਜਾਂ, ਉਦੋਂ ਵੀ ਨਾ ਮੈਨੂੰ ਦਿੱਕਤ ਆਉਣ।
ਬਾਈ ਜੀ jhondeere ਤੇ holland ਲਓ, ਮਾਰਕੀਟ ਵੀ ਪੂਰੀ ਤੇ ਕੁਆਲਿਟੀ ਵੀ ਪੂਰੀ, ਕੋਈ ਰਿਪੇਅਰ ਨਹੀਂ ਹੈ ਨਾ, ਵਧੀਆ tractor ਨੇ।
ਹਾਂ, ਠੀਕ ਆ। ਹਾਂ
ਦੇਖੋ ਯਾਰ ਸਾਰੇ ਵਧੀਆ, ਆਪਾਂ ਕੋਈ ਐਂ ਨਹੀਂ ਕਹਿੰਦੇ ਹਨਾ ਵੀ ਆਪਣੀ ਜਿਹੜੀ ਮੇਰੀ ਚੁਆਇਸ, ਆਪਾਂ ਆਪਦੀ ਚੁਆਇਸ ਦੀ ਗੱਲ ਕਰਦੇ ਹਾਂ, ਕਿਸੇ ਨੂੰ ਕੋਈ ਵਧੀਆ ਲੱਗਦਾ।
ਹਾਂ ਹਾਂ,
ਮੈਨੂੰ holland ਤੇ jhondeere ਬਾਈ ਪਰਸਨਲੀ ਤੌਰ ਤੇ ਪਸੰਦ ਨੇ tractor, ਤੇ ਬਾਕੀ ਕਿਸੇ ਹੋਰ ਵੀਰ ਦੀ ਹੋਰ ਚੁਆਇਸ ਨੇ, ਜਿਹਦੋਂ ਆਪਾਂ ਜਿਵੇਂ ਪੁੱਛਾਂਗੇ ਅਗਲਾ ਉਵੇਂ ਦੱਸੂਗਾ ਹਨਾ।
ਠੀਕ ਆ। ਹਾਂ, ਕਿਉਂਕਿ ਇੱਕ tractor ਤਾਂ ਸਾਰਿਆਂ ਦੀ ਪਸੰਦ ਹੁੰਦਾ ਤੇ ਬਾਕੀ ਇੱਕ ਮਕੈਨਿਕ ਤੋਂ ਜਿਹੜਾ ਇਹ ਲਾਈਨ 'ਚ ਹੋਵੇ ਉਹਨੂੰ ਪੁੱਛਣਾ ਜ਼ਰੂਰੀ ਹੁੰਦਾ, ਕਿਉਂਕਿ ਮੈਂ ਜੇ ਆਪਦੀ ਵੀ ਪਸੰਦ ਦੱਸਦਾ, ਕਈ ਵਾਰ ਕਿਸੇ ਨੇ ਨਵੇਂ ਬੰਦੇ ਨੇ ਲੈਣਾ ਹੁੰਦਾ, ਉਹ ਪੁੱਛਦਾ ਹੁੰਦਾ, ਤਾਂ ਕਰਕੇ ਮੈਂ ਸਵਾਲ ਇੱਕ ਆਹ ਸਵਾਲ ਆ ਕਿ Arjun, Swaraj, Sonalika, Farmtrac, John Deere, Holland ਹੋ, jhondeere holland ਤਾਂ ਮੈਂ ਦੇਖੇ ਨੇ, ਬਾਕੀ tractor ਮੈਨੂੰ ਦਿਖੇ ਨਹੀਂ, ਕਿ ਤੁਸੀਂ ਕਰਦੇ ਨਹੀਂ?
ਹੂੰ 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 ਬਾਈ ਜੀ ਆਪਾਂ ਸਾਰੇ tractor ਸੈੱਟ ਕਰ ਦਿੰਦੇ ਆਂਗੇ। ਥੋੜਾ ਜਿਹਾ ਨਾ ਯਾਰ ਜਿਵੇਂ ਹੁਣ holland ਅਸੀਂ ਬੁੱਕ ਵਾਲੇ ਕਰੀ ਬੈਠੇ ਆਂ ਬਾਈ, ਮੰਨ ਲਓ ਘੱਟੋ ਘੱਟ 80 85 tractor ਸਾਡੇ ਕੋਲ ਬੁੱਕ ਹੋ ਰਿਹਾ, ਉਹਦੇ ਕਰਕੇ ਯਾਰ ਥੋੜਾ ਸਾਨੂੰ ਸਮੇਂ ਦੀ ਘਾਟ ਮਾਰ ਜਾਂਦੀ ਹੈ।
ਠੀਕ ਆ।
ਠੀਕ ਹੈ, ਕਰਨ ਵਾਲੇ ਅਸੀਂ ਜਿਹੜਾ ਕਈ ਵਾਰੀ ਕੋਈ ਕਿਸੇ ਬੰਦੇ ਦਾ ਯਾਰ ਕੇਸ ਅੜਿਆ ਹੁੰਦਾ ਹੱਥੋਂ, ਉਹਨੇ ਕਰਾਉਣੀ, ਸਾਨੂੰ ਕਹਿੰਦਾ ਬਈ ਵੈਸੇ ਕਰਾਉਣਾ ਤਾਂ ਉੱਥੋਂ ਹੀ ਹੈ ਨਾ, ਕੋਈ ABCD ਕੋਈ tractor ਹੀ ਹੋਵੇ ਤਾਂ ਬਾਈ ਅਸੀਂ ਕਰਕੇ ਵੀ ਦੇ ਦਿੰਦੇ ਆ, ਤੇ ਨਹੀਂ ਅਗਲੇ ਨੂੰ ਕਹਿ ਦੇਣਾ ਵੀ ਯਾਰ ਕਰ ਜ਼ਰੂਰ ਦੇਵਾਂਗੇ, ਥੋੜਾ ਸਾਨੂੰ ਸਮਾਂ ਦੇ ਦਿਓ, ਕਿਉਂਕਿ ਬਈ ਕਰਦੇ ਸਾਰਿਆਂ ਕੁਛ ਜੋ ਕੁਛ ਮਰਜ਼ੀ ਕਰਾ ਲਓ ਯਾਰ।
ਠੀਕ ਆ। ਹਾਂ ਹਾਂ ਹਾਂ, ਠੀਕ ਆ।
ਇਹ ਤਾਂ ਜਿਵੇਂ ਕਹਿੰਦੀ ਵੀ ਕਾਰਾਂ ਦਾ ਵੀ ਕਰਨ ਲੱਗ ਗਏ, ਆਪਦੀ ਕਾਰ ਵੀ ਸੈੱਟ ਕਰੀ ਅਸੀਂ ਖੋਲ ਕੇ।
ਹੂੰ, ਹਾਂ, ਠੀਕ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇਹ ਇਹਨਾਂ ਦੇ ਇਹ ਪਰਾਂ ਬੈਠੇ ਸੀ, ਮੈਨੂੰ ਹੁਣ ਬਾਅਦ ਚ ਪਤਾ ਲੱਗਿਆ ਜਦੋਂ ਉੱਥੇ ਨਾ ਕੋਈ ਬੰਦਾ ਆਇਆ, ਕਹਿੰਦੇ ਇੱਕ ਨਟ ਘੱਟ, ਕਹਿੰਦਾ ਏਜੰਸੀ ਚੋਂ ਲਿਆਓ, ਡੀਲਰਸ਼ਿਪ ਚੋਂ। ਇੱਕ ਨਟ ਵੀ ਤੁਸੀਂ ਐ ਲਾ ਲਓ ਡੁਪਲੀਕੇਟ ਨਹੀਂ ਪਾਇਆ, ਸਿਰਫ ਇੱਕ ਨਟ ਹੀ ਸੀ ਨਾ ਬਈ ਉਹ, ਮੈਨੂੰ ਇੰਨਾ ਪਤਾ ਨਹੀਂ, ਸਿਰਫ ਇੱਕ ਨਟ ਸੀ।
ਹਾਂ ਬਾਈ।
ਇੱਕ ਨਟ ਲੈਣ ਵਾਸਤੇ ਬੰਦੇ ਨੂੰ ਭੇਜੇ ਕਿ ਵੀ ਡੀਲਰਸ਼ਿਪ ਤੋਂ ਲਿਆ, ਹਜੇ ਨਹੀਂ ਦੇਸੀ ਦਾ ਪਾਉਣਾ ਨਹੀਂ।
ਹੂੰ
ਤੇ ਬਾਈ ਬਾਕੀ ਤੜਕੇ ਦੇ ਆ ਰਹੇ ਆ, ਤੇ ਇੰਨਾ ਮਤਲਬ ਇੱਜ਼ਤ ਮਾਣ ਕੀਤਾ ਬਾਈ ਨੇ, ਐਂ ਵੀ ਨਹੀਂ ਹੈਗਾ ਕਿ ਸਾਡਾ ਕੋਈ ਪੇਡ ਪ੍ਰਮੋਸ਼ਨ ਆ। ਮੈਂ ਬਾਈ ਨੂੰ ਆਖਿਆ ਵੀ ਮੈਨੂੰ ਵੀਡੀਓ ਬਣਾਉਣੀ ਆ ਕਿਉਂਕਿ ਮੈਨੂੰ ਵਧੀਆ ਲੱਗਿਆ ਬਾਈ ਦਾ ਕੰਮ।
ਹੂੰ ਬਾਈ ਯਾਰ ਬਾਈ ਮੋਹ ਪ੍ਰੇਮ ਜੀ ਹੈ, ਕੋਈ ਬਾਈ ਐ ਨਹੀਂ ਕਹੇ ਵੀ ਮੈਂ ਪੈਸੇ ਲਊਂ ਜਾਂ ਕੁਛ ਹੈ ਨਾ।
ਹਾਂ ਹਾਂ
ਚਲੋ ਹਰੇਕ ਦਾ ਅੱਡੋ ਅੱਡੀ ਬਿਜ਼ਨਸ ਹੁੰਦਾ ਨਾ, ਜਿਵੇਂ ਬਾਈ ਮਿਹਨਤ ਵੀ ਹੁੰਦੀ ਆ, ਮੈਂ ਅਸੀਂ ਵੀ ਵੀਡੀਓ ਬਣਾਉਂਦੇ ਰਹੇ ਹਾਂ, ਸਾਨੂੰ ਇਹ ਗੱਲ ਦਾ ਪਤਾ ਵੀ ਮਿਹਨਤ ਬਹੁਤ ਲੱਗਦੀ ਆ ਐਡੀਟਿੰਗ ਤੇ ਸਾਰਾ ਕੁਛ ਤੇ।
ਹਾਂ ਹਾਂ
ਤੇ ਬਾਈ ਦਾ ਯਾਰ ਮੈਨੂੰ ਫੋਨ ਕਹਿੰਦਾ ਬਾਈ ਵੀਡੀਓ ਬਣਾਉਣੀ ਹੈ, ਮੈਂ ਕਿਹਾ ਯਾਰ ਬਾਈ ਕੋਈ ਨਹੀਂ, ਇਹਨੂੰ ਬਾਈ ਨੂੰ ਸਮਾਂ ਦੇਤਾ, ਮੈਂ ਕਿਹਾ ਯਾਰ ਆ ਜਾਓ, ਕੋਈ ਚੱਕਰ ਨਹੀਂ।
ਤੇ ਬਾਈ ਇੰਨਾ ਇੱਜ਼ਤ ਮਾਣ ਕੀਤਾ, ਕਿਉਂਕਿ ਹਰੇਕ ਕੋਈ ਕਰਦਾ ਨਹੀਂ ਹੁੰਦਾ। ਇੱਕ ਜਿੱਥੇ ਤਾਂ ਇੱਕ ਮਿਸਤਰੀ ਤੇ ਕਸਟਮਰ ਵਾਲਾ ਹੋਵੇ ਉੱਥੇ ਦੀ ਚੀਜ਼ ਹੁੰਦੀ ਨਹੀਂ, ਜਿੱਥੇ ਹੋਵੇ ਭਰਾਵਾਂ ਵਾਲਾ ਕੰਮ ਉੱਥੇ ਇਹ ਚੀਜ਼ ਹੁੰਦੀ ਆ।
ਹੂੰ
ਤੇ ਬਾਈ ਜੇ ਤੁਸੀਂ ਮੈਨੂੰ ਪੁੱਛੋ ਕਿ ਜੇ ਮੇਰੇ ਕੋਲੇ tractor ਹੋਵੇ ਤੇ ਜੇ ਮੈਂ ਕਰਾਉਣਾ ਹੋਵੇ ਹੈਗਾ, ਜੇ ਮੈਂ ਕਰਾਉਣਾ ਹੋਵੇ ਬਾਈ ਮੈਂ ਤਾਂ ਇੱਥੇ ਆਉਂਗਾ। ਦੇਖੋ ਬਾਕੀ ਤੁਸੀਂ ਆਪਦੀ ਆਪਦੀ ਚੋਇਸ ਹੁੰਦੀ, ਕਿਉਂਕਿ ਮੈਂ ਗਰਾਊਂਡ ਲੈਵਲ ਤੇ ਸਭ ਕੁਝ ਦੇਖਿਆ ਉਰੇ ਚੱਲਦਾ, ਤੇ ਜਿਹੜਾ ਕੈਮਰਾਮੈਨ ਆ ਇਹਨੇ ਵੀ ਦੇਖਿਆ ਤੇ ਗੱਲਾਂ ਵੀ ਕੀਤੀਆਂ ਸੀ।
ਹੂੰ
ਸੁਬਾਹ ਦੇ ਬੈਠੇ ਮੈਨੂੰ ਲੱਗਦਾ 10 ਵਜੇ ਦੇ ਤੇ ਆਥਣ ਦੇ 4-5 ਵੱਜ ਜਾਣਗੇ। ਤੇ ਬਈ ਸਾਡਾ ਤਾਂ ਇੱਕ ਨੰਬਰ ਕੰਮ ਆ।
ਬਾਕੀ ਯਾਰ ਬਾਈ ਇਹ ਬਾਈ ਦਾ ਯਾਰ ਆਪਾਂ tractor ਜਿੰਨਾ ਸਾਡਾ ਖਰਚਾ ਹੈ ਉਨੇ ਰੁਪਈਏ ਲਵਾਂਗੇ ਤੋਂ, ਜਿਹੜਾ ਬਾਈ ਕੈਮਰਾਮੈਨ ਆ ਇਹਦਾ ਵੀ ਉਨੇ ਰੁਪਈਏ ਲਵਾਂਗੇ, ਇਹ ਤੋਂ ਵੀ ਨਹੀਂ ਪੈਸੇ ਲੈਂਦੇ, ਠੀਕ ਹੈ।
ਹਾਂ ਠੀਕ ਆ।
ਤੇ ਇਹਨਾਂ ਦਾ tractor ਯਾਰ ਇਹ ਜਮਾ ਸਿਰੇ ਤੇ ਲਾ ਕੇ ਦੇਵਾਂਗੇ, ਜਿਵੇਂ ਬਾਈ ਮਾੜੇ ਜਿਹੇ ਤੰਗ ਨੇ
ਹਾਂ ਤੰਗ ਆ ਥੋੜੇ ਜਿਹੇ,
ਤੇ ਤੰਗ ਨਹੀਂ ਹੋਣ ਦਿੰਦੇ ਯਾਰ, ਇਹ ਐਂ ਕਹਿਣ ਜੋਗੇ ਹੋਏ ਨੇ ਵੀ ਜਿਹੜੇ ਮਰਜੀ,
ਬਸ ਐ ਥਾਪੀ ਮਾਰ ਕੇ ਲਿਜਾਣਾ ਹੋਵੇ ਉਹ ਕੰਮ ਕਰਨਾ ਸੀ।
ਜਿਹੜਾ ਮਰਜੀ ਯਾਰ ਉਹ ਕੰਮ ਕਰਕੇ ਦੇਵਾਂਗੇ, ਵੀ ਇਹ ਐਂ ਕਹਿਣਗੇ ਵੀ ਜਿਹੜਾ ਮਰਜੀ
ਠੀਕ ਹੈ।
ਉਹ ਕਹਿੰਦੇ ਵੀ ਸਾਡੇ tractor ਬਰਾਬਰ ਕੋਈ ਵੀ ਨਹੀਂ ਚੱਲਦਾ। ਮੈਂ ਕਹਿੰਦਾ ਮੈਂ ਅਰਜਨ ਇਹੋ ਜਿਹਾ ਕਰਕੇ ਦਊਂਗਾ ਵੀ ਸਿਰੇ ਹੀ ਲਾ ਦੂੰ ਕਹਿੰਦਾ।
ਬਾਈ ਅਰਜਨ ਵੀ ਕਹਿੰਦਾ ਮੈਂ ਉੱਤੇ ਟਪਾ ਦੂੰਗਾ, ਪਰ ਜਿਹੜਾ ਇੱਕ ਮੈਂ ਤੁਹਾਨੂੰ ਦੁਬਾਰੇ ਵੀ ਦੱਸਦਾ ਤੇ ਬਾਈ ਰਿਕਮੈਂਡ jhondeere ਤੇ holland ਨੂੰ ਕਰਦਾ ਚੱਲ, ਕਿਉਂਕਿ ਮੋਡੀਫਾਈ ਹਰ ਕੋਈ ਹੋ ਜਾਂਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਕਰਨ ਦੀ, ਪਰ ਇੱਕ ਲੰਬਾ ਸਮਾਂ ਚੱਲਣ ਦੀ ਵੀ ਗੱਲ ਹੁੰਦੀ ਹੈ।
ਬਾਈ ਯਾਰ। ਹੂੰ ਹੂੰ ਹੂੰ
ਕਿਉਂਕਿ ਮੈਂ ਇੱਥੋਂ ਤੁਹਾਨੂੰ ਆਖਿਆ ਬਈ ਮੈਂ ਵੀ ਟਰਬੋ ਲਾਉਣੀ ਸਿੱਖ ਗਿਆ, ਤੇਲ ਤੂਲ ਵਧਾ ਕੇ ਦੇ ਤਾਂ ਭਾਵੇਂ ਅਗਲੇ 10 ਦਿਨ ਬਾਅਦ ਖੁੱਲਿਆ ਪਿਆ ਹੋਵੇ ਉੱਥੇ, ਉਹ ਚੀਜ਼ ਨਹੀਂ ਹੁੰਦੀ, ਕਿਉਂਕਿ modification 'ਚ ਬਾਹਲੀਆਂ ਚੀਜ਼ਾਂ ਹੁੰਦੀਆਂ ਕਿ ਲੰਬਾ ਸਮਾਂ।
ਹੂੰ ਬਾਕੀ ਬਾਈ ਜੀ ਮੈਂ ਇੱਕ ਗੱਲ ਹੋਰ ਮੰਨ ਲਾ ਕਸਟਮਰਾਂ ਨੂੰ ਕਹਿਣਾ ਵੀ ਅਸੀਂ ਸੈਟਿੰਗ ਕਰਦੇ ਆ ਨਾ ਵੀ ਇੱਕ ਤਾਂ ਬਿਨਾਂ ਇੰਟਰਕੂਲਰ ਤੋਂ, ਇੱਕ ਇੰਟਰਕੂਲਰ ਨਾਲ।
ਹਾਂ
ਸਾਡਾ ਮੰਨ ਲਾ ਵੀ ਇਹ ਸੁਝਾਅ ਹੈਗਾ ਵੀ ਯਾਰ ਤੁਸੀਂ ਇੰਟਰਕੂਲਰ ਲਵਾਓ tractor ਦੇ, ਕਿਉਂਕਿ ਮੇਰੇ ਕੋਲੇ ਬਾਈ ਦੋ tractor ਨੇ, ਦੋਨਾਂ ਦੇ ਇੰਟਰਕੂਲਰ ਲੱਗਿਆ, ਤੁਹਾਨੂੰ ਮੈਂ ਫਰਕ ਵੀ ਦਿਖਾਇਆ ਇੰਟਰਕੂਲਰ ਦਾ ਨਾ।
ਠੀਕ ਆ। ਹਾਂ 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 ਦਿਖਾਇਆ ਬਈ।
tractor ਬਾਈ ਸਾਰਾ ਮੈਨੂੰ ਲੱਗਦਾ ਤੂੰ 30 ਸਕਿੰਟ ਚੱਲਿਆ ਹੋਊ, ਇੱਕ ਪੈਪ ਕਿੰਨੀ ਤੱਤੀ ਜਿਹੜੀ ਉਹ ਤੋਂ ਇੰਟਰਕੂਲਰ ਨਿਕਲ ਹੈੱਡ 'ਚ ਡਿੱਗਦੀ ਆ, ਉਹ ਕਿੰਨੀ ਠੰਡੀ।
ਹਾਂ ਉਹ ਮਤਲਬ ਬਹੁਤ ਫਰਕ, ਹੱਥ ਅਸੀਂ ਦੋਨੇ ਲਾ ਲਾ ਦੇਖੇ ਸੀ।
ਹਾਂ ਮੰਨ ਲਾ ਵੀ jhondeere ਹੋਇਆ ਯਾਰ holland ਵੀ ਇੰਟਰਕੂਲਰ ਲਵਾਓ, ਮੈਂ ਬਾਈ ਵਧੀਆ ਮੰਨ ਲਾ ਸਲਾਹ ਦਿੰਦੇ ਅਸੀਂ, ਕਿਉਂਕਿ ਜਦੋਂ ਆਪਾਂ ਯਾਰ 9-10 ਲੱਖ ਦਾ tractor ਲਈ ਫਿਰਦੇ ਆ, 40,000 ਲਾ ਸਕਦੇ ਉੱਥੇ 56 ਲਾ ਦਿਓ, ਕਿਉਂਕਿ ਉਹਦੇ ਨਾਲ ਲਾਈਫ ਵੀ ਵੱਧਦੀ ਆ ਬਾਈ ਇੰਟਰਕੂਲਰ ਨਾਲ।
ਹਾਂ ਹਾਂ ਸਹੀ ਗੱਲ ਹੈ ਬਈ।
ਤੇ ਜਿਵੇਂ ਹੁਣ ਸਾਰੀਆਂ ਕਾਰਾਂ ਨੇ ਬਾਈ, ਸਾਰੀਆਂ 'ਚ ਇੰਟਰਕੂਲਰ ਹੁੰਦਾ ਹਰੇਕ ਕਾਰ 'ਚ।
ਹਾਂ ਹਾਂ ਬਈ ਹੁੰਦਾ। ਜਦੋਂ ਵੀ ਬਾਈ ਨਾਲ ਤੁਸੀਂ ਗੱਲ ਕਰਨੀ ਹੋਈ, modification ਦਾ ਟਾਈਮ ਲੈਣਾ ਹੋਵੇ, ਇੱਕ ਵਾਰੀ ਗੱਲ ਤੁਸੀਂ ਜ਼ਰੂਰ ਕਰ ਲਿਓ।
WhatsApp ਤੇ ਬਾਈ ਕਦੇ ਵੀ ਮੈਸੇਜ ਕਰ ਲਓ ਜੇ ਕਿਸੇ ਨੇ।
ਹਾਂ ਹਾਂ WhatsApp ਤੇ ਮੈਸੇਜ ਛੱਡ ਦਿਓ, ਜੇ ਤੁਹਾਡਾ ਕਈ ਵਾਰ ਫੋਨ ਨਹੀਂ ਵੀ ਚੱਕਿਆ ਤਾਂ ਤੁਸੀਂ ਇੱਕ ਵਾਰੀ WhatsApp ਤੇ ਆਪਦਾ ਜਿਵੇਂ ਦੱਸਿਆ ਬਾਈ ਐਡਰੈਸ, ਫੋਨ ਨੰਬਰ ਆਪਦਾ ਛੱਡ ਦਿਓ, tractor ਦਾ ਨਾਮ, ਮਾਡਲ ਮੂਡਲ ਹੈ ਨਾ ਸਾਰਾ, ਤੇ ਤੁਹਾਨੂੰ ਆਪ ਹੀ ਸੰਪਰਕ ਕਰ ਲੈਣਗੇ।
ਹਾਂ
ਤੇ ਬਾਕੀ ਕੋਈ ਵੀ ਸਵਾਲ ਜਵਾਬ ਹੋਇਆ ਤੁਸੀਂ ਬਾਈ ਨੂੰ WhatsApp ਤੇ ਪੁੱਛ ਲਿਓ।
ਤੁਹਾਨੂੰ ਬਾਈ ਮੰਨ ਲਓ WhatsApp ਤੇ ਕਰੋਗੇ ਯਾਰ ਰਿਪਲਾਈ ਜ਼ਰੂਰ ਦੇਵਾਂਗੇ ਤੁਹਾਨੂੰ।
ਹਾਂ ਕਈ ਵਾਰ ਫੋਨ ਨਾ, ਕਈ ਵਾਰ ਹੁਣ ਮੇਰਾ ਵੀ ਫੋਨ ਨਹੀਂ ਚੱਕਿਆ ਕਿਸੇ ਦਾ, ਮੈਂ WhatsApp ਤੇ ਮੈਸੇਜ ਛੱਡਤਾ ਸੀ, ਬਾਈ ਨੇ ਆਪ ਹੀ ਫੋਨ ਲਾ ਲਿਆ ਸੀਗਾ ਬਾਅਦ ਚ।
ਹਾਂ ਜਿਹਦੇ ਮੰਨ ਲਓ ਬਾਈ ਵੀ ਸਾਡੇ ਕੋਲ ਹੀ ਆ ਬਾਈ ਸਾਰੇ ਦਿਨ ਦਾ, ਜੇ ਮੰਨ ਲਾ ਬਾਈ ਦੇਖ ਕੇ ਮੈਂ ਕਿੰਨੇ ਬਿਜੀ ਆ, ਹੁਣ ਮੰਨ ਲਾ ਦੇਖ ਆਹ ਵੀ ਫੋਨ ਆ ਦੇਖ, ਮੰਨ ਲਾ ਜਦੋਂ ਦਾ ਇੱਥੇ ਖੜਾ ਉਦੋਂ ਦੇ ਫੋਨ ਹੀ ਵੱਜੀ ਜਾਂਦੇ ਆ ਦੇ 12 ਮਿਸ ਕਾਲਾਂ
ਹਾਂ ਬਹੁਤ ਫੋਨ ਆਉਂਦੇ ਬਈ। ਬਾਕੀ ਆ ਲੈ ਵਾ ਫੋਨ ਆ ਗਿਆ। ਹਾਂ ਤੇ ਬਾਈ ਫੋਨ ਸਾਰਿਆਂ ਦਾ ਚੱਕਿਆ ਨਹੀਂ ਜਾਂਦਾ।
ਬਾਈ ਨੇ ਆਪਾਂ ਸਾਰਾ ਦਿਨ ਵੇਸਟ ਕਰਿਆ।
ਆਹ ਦੇਖ।
ਹਾਂ
ਹਾਂ
ਬਾਈ ਨੇ 1% ਵੀ ਬਾਈ ਨੇ ਯਾਰ ਐ ਨਹੀਂ ਕਿਹਾ ਵੀ ਅੱਜ ਮੇਰਾ ਦਿਨ ਖਰਾਬ ਆ।
ਆਹ ਦੇ ਸਾਰੇ ਬਸ ਮਿਸ ਕਾਲਾਂ ਵਾਲੇ ਹੀ ਨੇ।
ਸਹੀ ਗੱਲ ਆ ਬਈ, ਤੜਕੇ ਦੇ ਅਸੀਂ ਬੈਠੇ ਆ, ਇੱਕ ਤੁਸੀਂ ਐਂ ਲਾ ਲਓ ਦਿਹਾੜੀ ਮਾਰਤੀ ਬਾਈ ਦੀ, ਤੇ ਇੰਨੇ ਫੋਨ ਆਏ, ਇੰਨੇ ਫੋਨ ਆਏ, ਪਰ ਸਾਡੇ ਨਾਲ ਹੀ ਗੱਲ ਕਰੀ ਗਿਆ, ਫੋਨ ਸਾਈਡ ਤੇ ਪਏ ਸੀਗਾ, ਪਰ ਇਹ ਕੰਮ ਵੀ ਛੱਡਿਆ ਤੇ ਫੋਨ ਵੀ ਕਰਨੇ ਹੁੰਦੇ ਤੇ ਕੰਮ ਵੀ ਥੋੜ੍ਹਾ ਜਿਹਾ ਕਰਨਾ ਹੁੰਦਾ ਗਾ, ਤਾਂ ਕਰਕੇ ਨਾ ਫੋਨ ਚੱਕਿਆ ਨਹੀਂ ਜਾਂਦਾ। ਇਹੀ ਤਾਂ ਰਿਕੁਐਸਟ ਹੀ ਹੁੰਦੀ ਹੈ ਬੰਦੇ ਦੀ ਕਿ WhatsApp ਤੇ ਗੱਲ ਕਰ ਲਓ, ਕਈ ਵਾਰ ਬੰਦਾ ਗੁੱਸੇ ਹੋ ਜਾਂਦਾ ਕਿ ਫੋਨ ਹੀ ਚੱਕਦਾ।
ਹਾਂ ਨਹੀਂ ਨਹੀਂ ਬਾਈ ਮੰਨ ਲਓ ਦੇਖੋ ਯਾਰ ਕੋਈ ਵੀ ਵੀਰ ਆਪਾਂ ਨੂੰ ਯਾਰ ਫੋਨ ਕਰਦਾ ਮਾਣ ਨਾਲ ਹੀ ਕਰਦਾ ਹਨਾ, ਕੋਈ ਐਂ ਨਹੀਂ ਹੁੰਦਾ ਜਦੋਂ ਆਪਾਂ ਨੰਬਰ ਦਿੱਤਾ ਤਾਂ ਅਗਲੇ ਨੂੰ ਯਾਰ ਜੇ ਕੋਈ ਅਗਲੇ ਨੂੰ ਆਪਣਾ ਕੰਮ ਵਧੀਆ ਲੱਗਦਾ ਫੇਰ ਹੀ ਆਪਾਂ ਨੂੰ ਫੋਨ ਕਰਦਾ ਹਨਾ।
ਹਾਂ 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 ਹਾਂ।
ਤੇ ਉਹਨਾਂ ਲਈ ਮਾਫੀ ਆ ਬਾਈ, ਤੁਸੀਂ WhatsApp ਤੇ ਯਾਰ ਜਿਵੇਂ ਮਰਜ਼ੀ ਸਾਡੇ ਨਾਲ ਚੈਟ ਕਰੋ, ਤੁਹਾਨੂੰ ਸਾਰੀਆਂ ਗੱਲਾਂ ਦਾ ਜਵਾਬ ਦੇਵਾਂਗੇ, ਸਾਰਾ ਕੁਝ।
ਹੁਣ ਨਾ ਇੰਸਟਾਗ੍ਰਾਮ ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਇੰਸਟਾ ਤੇ ਚੱਲੀ ਜਾਂਦਾ ਹਨਾ।
ਹੂੰ
ਤੇ ਤਾਂ ਕਰਕੇ ਜੇ ਕਿਸੇ ਨੇ ਵੀ ਗੱਲ ਕਰਨੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਵੀਡੀਓ ਦੇਖੀ। ਤੇ ਇੱਕ ਗੱਲ ਆ ਜਾਂਦੇ ਜਾਂਦੇ ਕਹਿੰਦੇ ਆ, ਪਹਿਲਾਂ ਮੂਸੇ ਵਾਲਾ ਮਾਨਸਾ ਤੇ ਰਾਜ ਕਰਦਾ ਸੀ, ਹੁਣ modification 'ਚ ਬਾਈ ਸਾਡਾ ਨਵਦੀਪ ਕਰੂਗਾ। ਸਾਨੂੰ ਬੜਾ ਮਾਣ ਹੁੰਦਾ ਜਦੋਂ ਦੂਰੋਂ ਦੂਰੋਂ ਕਹਿੰਦੇ ਬਈ ਮਾਨਸਾ ਤੋਂ, ਅੱਛਾ ਹੁਣ ਐਂ ਕਹਿੰਦੇ ਬਈ ਜਿੱਥੇ ਨਵਦੀਪ modification ਕਰਦਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਬੰਦੇ ਮਿਲਦੇ ਇੱਕ ਚੰਗੀ modification ਵਾਲੇ, ਕਿਉਂਕਿ ਮਿਸਤਰੀ ਬਥੇਰੇ ਹੁੰਦੇ ਆ, ਨਾਮ ਵਾਲਾ ਇੱਕ ਹੀ ਹੁੰਦਾ।
ਹੂੰ
ਤੇ ਧੰਨਵਾਦ ਸਾਰਿਆਂ ਦਾ ਬਾਈ।
ਬਾਕੀ ਯਾਰ ਬਾਈ ਮੰਨ ਲਓ ਥੋੜੀ ਜਿਹੀ ਇੱਕ ਗੱਲ ਰਹਿ ਗਈ, ਮੰਨ ਲਓ ਯਾਰ modification ਦਾ ਕੋਈ ਕਰਨੀ ਬਾਈ, ਖੇਤੀਬਾੜੀ ਕਰਦੇ ਸੀ ਨਾ, ਆਪ ਆਪ ਪੰਗੇ ਲੈ ਲੈਂਦੇ ਸੀ ਟਰੈਕਟਰਾਂ ਨਾਲ ਹਨਾ।
ਹਾਂਜੀ। ਹਾਂ। ਹੂੰ। ਹਾਂ।
ਚਲੋ ਪਹਿਲਾਂ ਕਰਾਏ ਸੀਗੇ tractor, ਯਾਰ ਕੋਈ ਬੰਦਾ ਸਾਨੂੰ ਕਹਿੰਦਾ ਕਿ ਅਸੀਂ ਮਾਨਸਾ ਦਾ tractor ਅੱਗੇ ਦੁਕਾਨ ਤੇ ਨਹੀਂ ਚੜ੍ਹਨ ਦਿੰਦੇ, ਮੰਨ ਲਾ ਦੇਹਲੀ ਨਹੀਂ ਚੜ੍ਹਨ ਦਿੰਦੇ ਮਾਨਸਾ ਏਰੀਆ ਦਾ tractor ਕਹਿੰਦਾ।
ਅੱਛਾ। ਅੱਛਾ।
ਯਾਰ ਸਾਡੇ ਗੱਲ ਪਿੰਚ ਕਰ ਗਈ, ਠੀਕ ਹੈ ਬੰਦਾ ਠੀਕ ਹੈ ਵੀ ਸਾਡੇ ਨਾਲ ਹੀ ਖਾਧੀ ਪੀਤੀ ਸੀ ਬੰਦੇ ਨੇ, ਕੋਈ ਚੱਕਰ ਨਹੀਂ।
ਠੀਕ ਆ। ਹਾਂ।
ਤੇ ਸਾਨੂੰ ਕਹਿੰਦਾ ਕਿਸੇ ਬੰਦੇ ਕੋਲ ਕਹਿੰਦਾ ਮਾਨਸਾ ਦਾ tractor ਕਹਿੰਦਾ ਅਸੀਂ ਮੰਨ ਲਾ ਵੀ ਦੇਹਲੀ ਤੇ ਨਹੀਂ ਚੜ੍ਹਨ ਦਿੰਦੇ, ਵੀ ਯਾਰ ਇਹ ਮਾਨਸਾ ਵਾਲੇ ਊਂ ਹੀ ਨੇ, ਊਂ ਹੀ ਨੇ ਮਾਨਸਾ ਵਾਲੇ।
ਹੂੰ। ਅੱਛਾ।
ਮਾਨਸਾ ਦਾ ਨਾਂ ਹੀ ਬੜਾ ਵੱਡਾ ਹੁਣ ਤਾਂ ਅੱਜ ਕੱਲ੍ਹ।
ਤੇ ਮਾਂ ਕੋਈ ਚੱਕਰ ਨਹੀਂ ਯਾਰ ਬਾਈ, ਪਰਮਾਤਮਾ ਦੀ ਕਿਰਪਾ ਨਾਲ ਯਾਰ ਮਿਹਨਤ ਕਰੀ ਯਾਰ ਪੂਰੀ ਬਾਈ, ਸਿੱਖਿਆ ਯਾਰ ਕੱਲੀ ਕੱਲੀ ਚੀਜ਼ ਹੈ ਨਾ, ਵੀ ਆਪਣੇ ਕੋਲੇ ਬੰਦਾ tractor ਖੜਾਵੇ ਉਹਦਾ ਨੁਕਸਾਨ ਨਾ ਹੋਵੇ।
ਬਾਈ ਹੁਣ ਮਾਨਸਾ ਹੀ ਆਉਂਦੇ ਆ ਬਾਹਰੋਂ। ਹੂੰ। ਹਾਂ। ਹਾਂ।
ਇੱਥੋਂ ਤੱਕ ਸੋਚ ਕੇ ਚੱਲੇ ਜਦੋਂ ਸ਼ੁਰੂ ਕਰਿਆ ਕੰਮ ਵੀ ਯਾਰ ਜੇ ਕਿਸੇ ਦਾ ਕੇਸ ਉਲਝ ਗਿਆ ਅਗਲੇ ਨੂੰ ਯਾਰ ਨਵਾਂ tractor ਵੀ ਲੈ ਕੇ ਦੇ ਦਾਂਗੇ।
ਠੀਕ ਆ।
ਮੰਨ ਲਾ ਵੀ ਕੋਈ ਐਂ ਪਿੱਛੇ ਹਟਣ ਵਾਲੀ ਗੱਲ ਨਹੀਂ ਵੀ ਯਾਰ ਰੱਬ ਨਾ ਕਰੇ ਕੋਈ ਊਂ ਹੀ ਵਿਗੜ ਗਈ ਚੀਜ਼ ਯਾਰ, ਜਾਂ ਕਿਸੇ ਆਪਣੇ ਕੋਈ ਮੁਲਾਜ਼ਮ ਨੇ ਕੋਈ tractor ਲਾਤਾ ਕਿਤੇ, ਯਾਰ ਇੱਥੋਂ ਤੱਕ ਇਹ ਸੋਚ ਕੇ ਚੱਲੇ ਆ ਵੀ ਨਵਾਂ ਵੀ ਲੈ ਕੇ ਦੇ ਦਾਂਗੇ ਅਗਲੇ ਨੂੰ tractor.
ਹਾਂ। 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 ਠੀਕ ਆ।
ਕਈ ਵਾਰੀ ਸਾਥੋਂ ਨੁਕਸਾਨ ਵੀ ਹੋਏ ਨੇ ਬਈ, ਅਗਲੇ ਨੂੰ ਕਦੇ ਨਹੀਂ ਕਿਹਾ ਵੀ ਐਂ ਹੋ ਗਿਆ, ਆਪ ਕਰੇ ਨੇ ਬਈ, ਜਮਾਂ ਓਰੀਜਨਲ ਸੈੱਟ ਕਰਕੇ ਦਿੱਤੇ ਨੇ।
ਹਾਂ। ਠੀਕ।
ਹਾਂ ਮੰਨ ਲਾ ਇਹ ਵੀ ਮੰਨ ਲਾ ਗਰੰਟੀ ਹੈ ਵੀ ਇਹ ਗੱਲ ਸਾਨੂੰ ਪਿੰਚ ਕਰੇ, ਇਸੇ ਕਰਕੇ ਅਸੀਂ ਬਈ ਇਹ ਕਰੀ ਆ ਵੀ ਯਾਰ ਮਾਨਸਾ ਦਾ tractor ਕੀ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਏਰੀਏ ਦੇ tractor ਹੀ ਇੱਥੇ ਕਰਕੇ ਦੇਵਾਂਗੇ modification.
ਆਈ ਜਾਂਦਾ ਵੀ ਇਹ ਪੰਜਾਬ ਦੇ ਇੱਧਰੋਂ ਆਈ ਜਾਂਦੇ ਆ, ਥੱਲੇ ਅਸੀਂ ਬੈਠੇ ਆ, ਰਾਜਸਥਾਨ ਨਾਲ ਲੱਗਦਾ, ਹਰਿਆਣਾ ਨਾਲ ਲੱਗਦਾ ਗਾ, ਤੇ ਇੱਥੇ ਮੇਨ ਖੇਤੀ ਆ।
ਹਾਂ ਹੂੰ
ਕਪੂਰਥਲਾ।
ਹਾਂ, ਕਪੂਰਥਲੇ ਤੋਂ ਆ ਰਿਹਾ ਗਾ, ਰਾਜਸਥਾਨ ਤੋਂ, ਹੋਰ ਬਾਈ ਪੰਜਾਬ ਤਿੰਨੇ ਸਟੇਟਾਂ 'ਚ ਖੇਤੀ ਆ, ਤਿੰਨਾਂ ਤੋਂ ਆ ਗਏ।
ਹੂੰ
ਹੋਰ ਮਾਨਸਾ ਲਈ ਹੋਰ ਕੀ ਮਾਣ ਦੀ ਗੱਲ ਹੈਗੀ।
ਹਾਂ ਬਾਕੀ ਬਾਈ ਯਾਰ ਟਰੈਕਟਰਾਂ ਦੀ ਮੰਨ ਲਾ ਵੀ ਪਰਮਾਤਮਾ ਦੀ ਕਿਰਪਾ ਨਾਲ ਬੰਦਿਆਂ ਨੇ ਯਕੀਨ ਕਰਿਆ ਸਾਡੇ ਤੇ ਯਾਰ ਹਨਾ, ਵੀ ਮੰਨ ਲਾ ਜਿਹੜੇ ਵੀ ਆਪਣੇ ਬੰਦੇ ਵੀਡੀਓ ਦੇਖਦੇ ਨੇ ਤੇ ਬਹੁਤ tractor ਘੱਟੋ ਘੱਟ 200 tractor ਬਾਈ ਇੰਨੇ ਮੰਨ ਲਾ ਵੀ ਕਹਿ ਦੇਣ ਦੀ ਗੱਲ ਆ ਕਿਸੇ ਨਵੇਂ ਮਿਸਤਰੀ ਲਈ, ਜਿਵੇਂ ਅਸੀਂ ਮੰਨ ਲਾ ਨਵੇਂ ਲੱਗੇ ਆ ਨਾ, ਕਹਿ ਦੇਣ ਦੀ ਗੱਲ ਆ ਵੀ 200 tractor ਕਰਤਾ ਹੋਵੇ 6 ਮਹੀਨੇ 'ਚ, 80-85 tractor ਬੁੱਕ ਹੋਣ, ਬਹੁਤ ਵੱਡੀ ਗੱਲ ਹੁੰਦੀ ਹੈ ਯਾਰ ਹਨਾ।
ਹਾਂ। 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 ਸਹੀ ਗੱਲ ਆ ਬਈ। ਬਹੁਤ ਬਈ, ਕਿਉਂਕਿ ਘਰੇ ਤਾਂ ਖੜਾਉਣ ਨੂੰ ਥਾਂ ਹੈ ਨਹੀਂ, ਇਹ ਤਾਂ ਅਸੀਂ ਦੇਖਿਆ ਹੈਗਾ, ਘਰੇ ਤਾਂ ਮੰਜਾ ਡਾਉਣ ਨੂੰ ਥਾਂ ਨਹੀਂ ਰਿਹਾ ਬਾਈ ਦੇ।
ਹਾਂ ਹਾਂ
ਤੇ ਤਾਂ ਹੀ tractor ਹੋਰ ਹਜੇ ਬੁਕਿੰਗ 'ਚ ਪਾ ਰੱਖੇ। ਇਹ ਵੀ ਨਹੀਂ ਹੈਗਾ ਕਿ ਇੱਕ ਬੁਕਿੰਗ ਹੀ ਦਿਖਾਉਣੀ ਆ, ਜਗ੍ਹਾ ਵੀ ਹੋਵੇ ਲਾਉਣ ਨੂੰ।
ਹੂੰ
ਇੰਨੇ tractor ਹੁਣ ਬਾਈ ਦਾ ਹੌਲੀ ਹੌਲੀ ਵੱਡਾ ਪ੍ਰੋਗਰਾਮ ਕਰੂ, ਫੇਰ ਤੁਹਾਨੂੰ ਇੱਕ ਜਗ੍ਹਾ ਤੇ ਲੱਗੇ ਦੇਖਣਗੇ।
ਹਾਂ ਬਾਕੀ ਬਾਈ ਯਾਰ ਰੱਬ ਖੈਰ ਸੁੱਖ ਰੱਖੇ ਜੇ ਜਿਉਂਦੇ ਰਹਿ ਗਏ, ਇੱਥੇ ਜਿਹੜਾ ਖੇਤ ਤੁਹਾਨੂੰ ਦਿਖਾਇਆ ਇੱਥੇ ਬਾਈ ਪਾਵਾਂਗੇ ਸ਼ੈੱਡ ਵਧੀਆ, ਇੱਥੇ ਕੋਲ ਹੀ ਟਰਾਈ ਸਾਰਾ ਕੁਝ ਇੱਥੇ ਹੀ ਕਰਾਂਗੇ ਬਾਈ ਫਿਰ।
ਹਾਂ। ਠੀਕ ਆ, ਪੂਰਾ ਪ੍ਰੋਫੈਸ਼ਨਲ ਕੰਮ ਹੋਊਗਾ ਆਉਣ ਵਾਲੇ ਟਾਈਮ 'ਚ।
ਹਾਂ ਪੂਰਾ ਵਧੀਆ ਕੰਮ ਕਰਾਂਗੇ ਯਾਰ। ਬਾਕੀ ਮੰਨ ਲਾ ਵੀ ਕੰਪਨੀ ਵਾਲਿਆਂ ਵਾਂਗੂ ਪੂਰਾ ਕੰਮ ਕਰਕੇ ਦਿਖਾਵਾਂਗੇ ਵੀ ਯਾਰ ਐਂ ਸਫਾਈ ਨਾਲ ਜਮਾਂ।
ਠੀਕ ਆ, ਬਸ ਆਹੀ ਚੀਜ਼ ਹੁੰਦੀ ਹੈਗੀ। ਚਲੋ ਬਈ, ਧੰਨਵਾਦ ਸਾਰਿਆਂ ਦਾ। ਤੇ ਆਪਾਂ ਹੋਰ ਵੀ ਦੁਬਾਰੇ ਕਦੇ ਗੇੜਾ ਮਾਰਿਆ ਬਾਈ ਕੋਲੇ, ਤੁਹਾਨੂੰ ਉੱਦੇ ਵੀ ਦਿਖਾਵਾਂਗੇ।
ਧੰਨਵਾਦ ਬਾਈ।
ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਜੇ tractor ਦੀ modification ਕਰਾਉਣੀ ਆ। ਧੰਨਵਾਦ।